ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਨਿਕਲੇ ਆ ਜੀ ਫੇਰ ਜਲੰਧਰ ਨੂੰ। ਹੁਣ ਕਈ ਗੇੜੇ ਲੱਗ ਗਏ NRI ਵੀਰਾਂ ਦੇ ਏਰੀਏ 'ਚ। ਅੱਜ ਫੇਰ ਜਲੰਧਰ ਨੂੰ ਆਏ ਆ ਜੀ। ਜਲੰਧਰ ਨੂੰ ਆਏ ਆ ਅੱਜ। ਅੱਜ ਤਾਂ ਪਰ ਕੋਈ ਕੰਮ ਆਏ ਆ। ਅੱਜ ਫੈਮਿਲੀ ਮੈਂਬਰ ਵੀ ਨਹੀਂ ਕੋਈ ਨਾਲ ਹੈਗਾ, ਪਰ ਹੈ ਯਾਰ ਦੋਸਤ ਆ ਸਾਰੇ ਨਾਲ। ਜਲੰਧਰ ਹੁਣ ਕੰਮ ਚੱਲੇ ਆ, ਉਹ ਤੁਹਾਨੂੰ ਦੱਸਦੇ ਆ ਵੀ ਕੀ ਕੰਮ ਚੱਲੇ ਆ। ਅੱਜ ਚੱਲੇ ਆ ਜੀ, ਮੁੰਡਾ ਯਾਰ ਦੋਸਤ ਆ ਜਿਹੜਾ ਮੇਰਾ ਅਮਨ, ਤੁਸੀਂ ਜਾਣਦੇ ਹੀ ਆ, ਪਹਿਲਾਂ ਵਾਲੇ ਬਲੌਗਾਂ 'ਚ ਦੇਖਿਆ ਵਾ ਮੁੰਡਾ ਉਹ, ਜਿਹਨੇ ਗੱਡੀ ਲਈ ਸੀਗੀ। ਅੱਜ ਉਹਦੀ ਗੱਡੀ ਨੂੰ ਚੱਲੇ ਆ ਜੀ ਅਲਾਏ ਵੀਲ ਪਵਾਉਣ। ਠੀਕ ਆ ਜੀ। ਤੇ ਬਹੁਤ ਔਖਾ ਮਨਾਇਆ, ਮੰਨਦਾ ਹੈ ਨਹੀਂ ਤਾਂ, ਪਰ ਅਸੀਂ ਔਖਾ ਸੌਖਾ ਮਨਾ ਲਿਆ ਸੀਗਾ ਵੀ ਨਹੀਂ ਯਾਰ, ਵੀ ਹੁਣ ਜਿੱਥੇ ਇੰਨੇ ਪੈਸੇ ਲਾਏ ਉੱਥੇ ਥੋੜ੍ਹੇ ਜਿਹੇ ਹੋਰ ਸਹੀ। ਤੇ ਜੀ ਜਿਹਾ ਤਾਂ ਇਹਦਾ ਵੀ ਬਹੁਤ ਦੇਰ ਦਾ ਕਰੀ ਜਾਂਦਾ ਤਾ ਵੀ ਪਵਾਈਏ, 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 ਪਰ ਘੌਲ ਜੀ ਕਰ ਜਾਂਦਾ ਤਾ। ਅੱਜ ਫਿਰ ਇਹਦਾ ਫਾਈਨਲੀ ਫੋਨ ਇਹਦਾ ਆਪੇ ਆ ਗਿਆ, ਕਹਿੰਦਾ ਵੀ ਬਿੰਦੇ ਅੱਜ ਆਪਾਂ ਜਲੰਧਰ ਨੂੰ ਜਾਣਾ, ਵੀ ਅੱਜ ਕਹਿੰਦਾ ਅਲਾਏ ਵੀਲ ਪਵਾ ਕੇ ਲੈ ਕੇ ਆਣੇ। ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਚੱਲਦੇ ਆ, ਅੱਜ ਫ੍ਰੀ ਆ ਤੇ ਟਾਈਮ ਹੈਗਾ ਸੀਗਾ ਅੱਜ ਮੇਰੇ ਕੋਲ। ਮੈਂ ਕਿਹਾ ਕੋਈ ਗੱਲ ਨਹੀਂ, ਚੱਲਦੇ ਆ। ਤੇ ਕਹਿੰਦਾ ਨਾਲੇ ਆਪਣਾ ਬਲੌਗ ਬਣਾ ਲੂੰਗੇ। ਮੈਂ ਕਿਹਾ ਚੱਲ ਠੀਕ ਆ, ਕੋਈ ਨਾ। ਤੇ ਹੁਣ ਜਾ ਰਹੇ ਆ ਜੀ ਜਲੰਧਰ ਨੂੰ। ਤੇ ਆ ਜਾਓ ਫਿਰ ਤੁਹਾਨੂੰ ਮਿਲਾਨੇ ਆ। ਉਧਰ ਚਾਹ ਕਹੀ ਹੋਈ ਆ, ਚਾਹ ਬਣ ਰਹੀ ਆ, ਤੇ ਜਦ ਤੱਕ ਮੈਂ ਕਿਹਾ ਵੀ ਭਾਈ ਮੈਂ ਵੀਡੀਓ ਸ਼ੁਰੂ ਕਰ ਲਵਾਂ। ਤੇ ਹੁਣ ਮੱਠੀਆਂ ਮੁੱਠੀਆਂ ਲਈ ਬੈਠੀ ਆ ਮੰਡੀਰ। ਨਾਲੇ ਹੁਣ ਚਾਹ ਪੀਏ ਘੁੱਟ, ਨਾਲੇ ਤੁਹਾਨੂੰ ਮਿਲਾਉਣਾ ਉਹਨਾਂ ਨਾਲ ਲਿਜਾ ਕੇ। ਚਲੋ ਚੱਲਦੇ ਆ। ਆਹ ਖੜੀ ਆ ਜੀ ਸਾਡੀ ਰਾਣੀ ਸੰਦਰਾ। ਹੈਂ, ਹੁਣ ਪਵਾਈਏ ਇਹਦੇ ਵੀਲ ਲਿਜਾ ਕੇ, ਦੇਖਦੇ ਆ। ਬਾਕੀ ਟਾਇਰ ਅਸੀਂ ਰੱਖਣੇ ਇਹਦੇ ਨਾਲ ਦੇ ਹੀ, ਟਾਇਰ ਨਹੀਂ ਚੇਂਜ ਕਰਾਉਣੇ, ਅਲਾਏ ਵੀਲ ਹੋਰ ਪਵਾ ਲੈਣਾ। ਮਿਲੋ ਜੀ ਇੱਧਰ ਸਾਡੇ ਬੰਦਿਆਂ ਨੂੰ। ਹੋਰ ਜੀ ਮਹਾਰਾਜ, ਠੀਕ ਆ ਜੀ?
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੋਰ ਮਹਾਰਾਜ ਜੀ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਠੀਕ ਆ ਜੀ, ਠੀਕ ਆ ਮਹਾਰਾਜ। ਆਹ ਬੈਠਾ ਬੰਦਾ ਸਾਡਾ ਮੇਨ ਭਾਈ। ਅੱਜ ਬਾਈ ਫੇਰ ਖਰਚਾ ਦੇਣੇ ਪੈਸੇ, ਹੈਂ?
ਮੁੰਡਾ ਮਗਰ ਪਿਆ ਸੀ।
ਹਾਂ।
ਅਲਾਏ ਵੀਲ ਪਵਾਉਣੇ ਪਵਾਉਣੇ ਗੱਡੀ।
ਹਾਂ।
ਮੈਂ ਕਿਹਾ ਚੱਲਦੇ ਹੀ ਆ ਫਿਰ ਪਵਾਉਣਾ।
ਅੱਜ ਜੇਬ ਢਿੱਲੀ ਕਰ ਲਾ ਫਿਰ ਹੁਣ।
ਕਰ ਲਵਾਂਗੇ ਯਾਰ।
ਹਾਂ।
ਹਾਂ।
ਨਾ, ਟਾਇਰ ਵੀ ਚੇਂਜ ਕਰਾਉਣੇ?
ਨਾ, ਟਾਇਰ ਨਹੀਂ।
ਟਾਇਰ ਆਹੀ ਰੱਖ ਲੈਂਦੇ ਬਾਈ, ਹਨਾ? ਹਾਂ, ਕਿਉਂਕਿ ਐਂ ਫਿਰ ਜਿੱਦਾਂ ਹੁਣ ਚੰਡੀਗੜ੍ਹ ਨੂੰ ਜਾਣਾ, ਹਨਾ?
ਟਾਇਰ ਬਾਹਰ ਨਿਕਲ ਜਾਣੇ ਯਾਰ।
ਬਾਹਰ ਨਿਕਲ ਜਾਣੇ ਜੇ ਆਪਾਂ ਬੜੇ ਪਵਾਉਂਗੇ, ਹਨਾ? ਟਾਇਰ ਇਹੀ ਟਾਇਰ ਆਹੀ ਰੱਖ ਲੈਂਦੇ ਆ, ਬਾਕੀ ਅਲਾਏ ਵੀਲ ਪਵਾ ਲੈਂਦੇ।
ਵਧੀਆ
ਬਾਕੀ ਭਾਈ ਹੁਣ ਅਲਾਏ ਵੀਲ ਦੇਖਦੇ ਆ ਉੱਥੇ ਜਾ ਕੇ ਕਿਹੜੇ ਪਸੰਦ ਆਉਂਦੇ ਆ।
ਤੇ ਜਾ ਕੇ ਦੇਖਦੇ ਆ ਬਾਕੀ।
ਆਓ ਦੇਖਦੇ ਆ ਮੌਕੇ ਤੇ, ਜੇ ਪਵਾਉਣੇ ਪੈ ਗਏ ਤਾਂ ਪਵਾਉਣੇ ਹੀ ਪੈਣੇ
ਹਨਾ। ਹਾਂ, ਪੱਗ ਤਾਂ ਐ ਬੰਨੀ ਜਿੱਦਾਂ ਵਿਆਹ ਨੂੰ ਚੱਲਿਆ ਹੁੰਦਾ ਅੱਜ।
ਯਾਰ। ਵਿਆਹ ਵੀ ਜਾਵਾਂਗੇ ਹੀ।
ਹਾਂ, ਕਿ ਆਉਂਦੇ ਆਉਂਦੇ ਕਿਸੇ ਪੈਲਸ ਮਾ ਵੜਨੇ ਦੀ ਸਲਾਹ ਏ?
ਹਾਂ
ਹੈਗਾ ਦੱਸ ਵਿਆਹ ਨਹੀਂ
ਵਿਆਹ ਪੈਲਸ 'ਚ ਵੜ ਜਾਵਾਂਗੇ, ਪਾਰਟੀ ਤੇਰੇ ਕੋਲ ਲੈ ਲਵਾਂਗੇ ਬਾਅਦ ਚ।
ਪਾਰਟੀ ਮੇਰੇ ਕੋਲੋਂ ਦੱਸ।
ਯਾਰ ਇੱਕ ਚੀਜ਼ ਤਾਂ ਕਰਨੀ ਪੈਣੀ ਤੂੰ। ਹਾਂ
ਹਾਂ ਚੱਲ ਕੋਈ ਨਾ, ਪਾਰਟੀ ਮੈਂ ਕਰ ਦੂੰਗਾ ਯਾਰ, ਕਿਆ ਗੱਲ, ਪਾਰਟੀ ਦੇ ਪੈਸੇ ਆ, ਬਾਕੀ ਰੋਟੀ ਦਾ ਇੱਧਰ ਆਇਆ ਮੁੰਡਾ ਬੈਠਾ ਕਹਿੰਦੇ ਆਪਣਾ, ਕਿ ਨਹੀਂ ਨਵੀਨ?
ਹਾਂ, ਫਿਰ ਉਹ ਤਾਂ ਹੈ ਹੀ ਆ।
ਸਹੀ ਗੱਲ ਆ, ਢਾਬੇ ਤੇ ਰੋਟੀ ਰੋਟੀ ਕਰਦਾ
ਆ ਵੀ ਆ ਗਿਆ ਬੰਦੇ
ਇਹ ਬਾਈ ਮੁੰਡੇ ਦਾ ਢਾਬਾ ਏ, ਰੋਟੀ ਜਿੰਨੀ ਮਰਜ਼ੀ ਖੁੱਲੀ ਛਕੋ।
ਰੋਟੀ ਦਾ ਤੈਨੂੰ ਪਤਾ ਹੀ ਯਾਰ, ਆਪਣੇ ਕੋਲ ਕਿਹੜਾ ਕੋਈ ਦੂਆ ਆ, ਜਿੰਨੇ ਮਰਜ਼ੀ ਆ ਜਾਣ ਯਾਰ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹੱਸ ਕੇ ਭੁਗਤਾਣੇ ਆ ਅਸੀਂ
ਲਓ ਜੀ।
ਦਾਲ ਮੱਖਣੀ ਦੇਖ, ਸੇ ਦਾਲ ਫਰਾਈ, ਦਾਲ ਮੱਖਣੀ, ਸੇਵ ਭਾਜੀ।
ਹਾਂ ਹਾਂ,
ਸੇਵ ਭਾਜੀ ਆਪਣੀ ਐਨ ਵਧੀਆ ਹੁੰਦੀ, ਇੱਕ ਨੰਬਰ
ਇੱਕ ਨੰਬਰ ਵਾਲੀ।
ਅੱਛਾ,
ਸੇਵ ਭਾਜੀ ਕਦੇ ਖਿਲਾਵਾਂਗੇ ਤੁਹਾਨੂੰ, ਤੁਸੀਂ ਕਹੋਗੇ ਅੱਜ ਜੋ ਤੁਸੀਂ ਹੁਕਮ ਕਰਤਾ
ਅੱਜ ਫੇਰ ਕਿਆ ਖਿਲਾਊਂਗਾ ਸਾਨੂੰ?
ਹਲਕੇ
ਮਹਾਰਾਜ, ਤੁਹਾਡਾ ਆਪਣਾ ਢਾਬਾ ਆ ਯਾਰ।
ਹਾਂ ਬਸ ਠੀਕ ਆ, ਚੱਲ ਫੇਰ ਅੱਜ ਸੇਬ ਭਾਜੀ ਉਹ ਖਾਂਦੇ ਆ ਬਾਈ ਜਾਂਦੇ ਹੋਏ ਹੈਂ।
ਹੋਰ ਹੋਰ ਪਹਿਲਾਂ ਇੱਧਰ ਕੰਮ ਨਿਬੇੜ ਲਈਏ।
ਹਾਂ ਲਓ ਜੀ,
ਆਇਓ ਸਾਰੇ ਜਣੇ ਚਾਹ ਪੀਓ ਬਾਈ।
ਚਾਹ ਸਾਡੀ ਆ ਗਈ ਕੈੜੀ ਜੀ ਬਣ ਕੇ, ਗੈਲ ਪਈਆਂ ਮੱਠੀਆਂ ਆ, ਗੈਲ ਪੇਠਾ ਵੀ ਰੱਖਿਆ ਵਾ।
ਪੇਠਾ ਕਹਿੰਦਾ ਖਾਣਾ, ਕਹਿੰਦਾ ਅੱਜ ਪੇਠਾ ਖਾਣ ਨੂੰ ਜੀ ਕਰਦਾ।
ਵਧੀਆ ਆ, ਪੇਠਾ ਬਹੁਤ ਵਧੀਆ ਬਣਾਇਆ ਹੋਇਆ ਜੀ।
ਹਾਂ
ਹੋਰ ਕੀ, ਫਿਰ ਤੁਹਾਨੂੰ ਪਤਾ ਚਾਹ ਦੇ ਨਾਲ ਤਾਂ ਮਿੱਠਾ ਜ਼ਰੂਰੀ ਆ, ਹੋਰ ਕੁਝ ਤਾਂ ਆਪਾਂ ਖਾਂਦੇ ਨਹੀਂ ਹੈਗੇ, ਚਾਹ ਦੇ ਨਾਲ ਮਿੱਠਾ ਜ਼ਰੂਰੀ ਆ।
ਹਾਂ ਠੀਕ ਆ ਠੀਕ ਆ, ਨਾ ਨਾ ਉਹ ਤਾਂ ਜ਼ਰੂਰੀ ਆ। ਚਲੋ ਜੀ ਫੇਰ ਛਕ ਲਈ ਹੁਣ ਚਾਹ, ਮਿਲਦੇ ਤੁਹਾਨੂੰ ਅੱਗੇ ਜਾ ਕੇ। ਲਓ ਜੀ ਚੱਕੋ ਅਮਨ ਸਿਆਲ ਆਇਓ ਹਲਾਏ, ਦੱਸ ਕਿਹੜੇ ਪਵਾਉਣੇ ਆ ਹੈਂ
ਫਿਰ ਕਨਫਿਊਜ਼ ਹੋਣ ਵਾਲੀ ਗੱਲ ਆ।
ਬਾਈ। ਉਰੇ ਤਾਂ ਸੱਚੀ ਗੱਲ ਆ, ਕਨਫਿਊਜ਼ ਹੋਣੇ ਵਾਲਾ ਹੀ ਕੰਮ ਆ। ਕਿਆ ਕਿਆ ਦੇਖੂਗਾ ਉਰੇ ਬੰਦਾ, ਇੰਨਾ ਉਲਝ ਜਾਂਦਾ ਬੰਦਾ ਉਰੇ।
ਜਿਹੜਾ ਸਾਫ ਸੌਖੇ ਆਉਣ
ਹੁਣ ਆਹ ਦੇਖੋ
ਇਹ ਸਾਫ ਨਹੀਂ ਹੋਣੇ ਭਰਾ ਨੂੰ ਇਹ ਸੌਖੇ ਆਪਣੇ ਹੁਸਨੇ ਵਿੱਚ।
15 ਨੰਬਰ ਆ ਇਹ, ਇਹ 15 ਨੰਬਰ ਆ ਬਾਈ ਸਾਰੇ ਇਹ।
15 ਨੰਬਰ ਪੁਰਾਣੇ
ਹਾਂਜੀ ਹਾਂਜੀ, ਇਹ ਹੱਥ ਲਾਓ 15 ਨੰਬਰ ਸਾਰੇ।
ਇਹ 15 ਹੈ
ਹਾਂ
ਯਾਰ, ਉਹ ਜਿਹੜੇ ਬਲੈਕ ਜਿਹੇ ਨੇ ਉਹ
ਬਲੈਕ ਨਹੀਂ ਚੰਗੇ ਲੱਗਣੇ।
ਜੋ ਡੰਡੀਆਂ ਜਿਹੇ ਵਾਲੇ ਆਉਂਦੇ ਆ,
ਨਹੀਂ ਨਹੀਂ ਅਮਨ, ਇਹਦੇ ਨਾਲ ਦੇ ਪਵਾ ਕੋਈ ਚਿੱਟੇ ਜੇ।
ਆਪਾਂ ਨੂੰ ਪਸੰਦ ਆ ਬਾਈ ਤੁਸੀਂ ਉਹ ਸੱਚ ਮੈਂ ਇੱਕ
ਜਿੱਦਾਂ ਆਹ ਦੇਖ, ਮੈਂ
ਲਓ ਜੀ ਉਰੇ ਆਹ ਬੜੀਆਂ ਗੱਡੀਆਂ ਦੇ ਪਏ ਆ, ਥਾਰ ਥੂਰ ਦੇ, ਥਾਰ ਹੋ ਗਈ, ਸਕਾਰਪੀਓ ਹੋ ਗਈ।
ਇਹ ਵੀ ਸੱਟ ਨਾ ਲਵਾ ਲਈ ਓਏ।
ਉਰੇ ਤਾਂ ਬਾਈ ਗੰਨੇ ਦੇ ਖੇਤ ਵਾਲਾ ਕੰਮ ਆ,
ਭਾਈ ਕਿਹੜੇ ਆ 15 ਨੰਬਰ?
ਵੀ ਜਿੰਨੇ ਮਰਜ਼ੀ ਦੇਖੀ ਜਾਓ, ਵਧੀਆ ਤੇ ਵਧੀਆ ਪਏ ਆ।
ਆਹ ਦੇਖ, ਆਹ ਕਹਿੰਦਾ ਸੀ ਤੈਨੂੰ ਮੈਂ,
ਟਾਇਰ ਵੀ ਪਏ ਕਿਹੜੇ ਆਹ ਵਾਲੇ ਕਾਲੇ ਥੋੜੀ ਆ ਇਹ, ਬਲੈਕ ਥੋੜੀ ਆ ਇਹ।
ਆਹ ਇਦਾਂ ਦੇ
ਹਾਂ ਇਹਦੇ ਨਾਲ ਉਹਨੂੰ ਦਿਖਾ ਨਾ ਬਾਈ ਨੂੰ, ਦਿਖਾ ਉਹਨੂੰ ਦਿਖਾ ਬਾਈ, ਆਹ ਫੋਟੋ ਆਹ ਦਿਖਾ ਵੀਡੀਓ ਬਾਈ ਨੂੰ, ਇਹਦੇ ਨਾਲ ਤੇ ਦਿਖਾ,
ਆਹ ਦੇਖ,
ਹੈਲੋ ਬਾਈ, ਇੱਧਰ ਆ ਜਾ।
ਜਿੱਦਾਂ ਬਣਾ ਆਇਆ ਨਾ
ਆਹ ਦੇਖਦਾ ਨਹੀਂ ਕਿਹੜੇ ਮੈਂ ਦਿਖਾਏ।
ਆ ਦੇਖੀ, ਆ ਚੀਜ਼ ਦੇਖੀ ਆ।
ਇਹਦੇ ਨਾਲ ਦੇ ਦਿਖਾ ਯਾਰ।
ਲੈ ਦੱਸ
ਪਹੁੰਚ ਗਏ ਅੱਗੇ ਜਨਤਾ ਟਾਇਰਸ ਪਰ। ਉਰੇ ਬਾਈ ਜੀ ਸਾਰੀ ਮਾਰਕੀਟ ਇਹ ਜਿੰਨੇ ਵੀ ਤੁਸੀਂ ਆਲੇ ਦੁਆਲੇ ਦੇਖੋਗੇ ਸਾਰੇ ਟਾਇਰਾਂ ਦੀਆਂ ਹੀ ਦੁਕਾਨਾਂ ਏ। ਉਹ ਅੱਗੇ ਵੀ ਸਭ ਪਾਸੇ ਟਾਇਰੇ ਟਾਇਰ ਆ, ਚਾਹੇ ਸੈਕਿੰਡ ਹੈਂਡ ਅਲਾਏ ਲੈ ਲਓ ਚਾਹੇ ਨਵੇਂ ਲੈ ਲਓ, ਸਭ ਪਾਸੇ ਟਾਇਰੇ ਟਾਇਰ ਪਏ ਆ। ਟੀਮ ਸਾਡੀ ਦੇਖ ਰਹੀ ਆ ਭਾਈ ਰੇਟ ਰੂਟ ਹਨਾ। ਅਮਨ ਸੈਕਿੰਡ ਹੈਂਡ ਆ ਨਾ ਸਾਰੇ
ਆਹ ਤਾਂ ਸੈਕਿੰਡ ਹੈਂਡ ਆ, ਬਾਹਰ ਲਾਏ ਨੇ
ਯਾਰ। ਇਹ ਵੀ ਵੈਸੇ ਸਹੀ ਕੰਡੀਸ਼ਨਾਂ ਵਿੱਚ ਪਏ ਆ ਜਿੱਦਾਂ ਬੜੀਆਂ ਗੱਡੀਆਂ ਦੇ।
ਇਹ ਨਾ ਨੰਬਰ ਬੜੇ ਆ ਨਾ
ਬਾਈ। ਲੈ ਆਈ
ਆਪਣੇ ਵਾਲੀ ਨੂੰ ਪੈਣੇ 15 ਨੰਬਰ ਹਨਾ।
ਸਾਫ ਸਾਫ ਸੁਥਰਾ ਹੈ।
ਹੋ ਜਾਓ ਅੰਦਰ ਨੂੰ, ਆ ਜਾਓ ਆ ਜਾਓ।
ਦੇਖੋ ਅੰਦਰ ਨੂੰ।
ਲਓ ਜੀ ਟਾਇਰੇ ਟਾਇਰ ਨਾ ਸੌਰੀ ਨੀਲੇ ਵੀਲ ਪਏ ਆ।
ਰਿੰਬੇ ਪਾਉਣੇ, ਰਿੰਬੇ ਕੱਲੇ ਲਾਏ ਆ ਤੇ 1000 ਦੇ ਰੱਖੂਗੇ, 2000 ਦੇ ਤਾਂ ਕੱਟਦੇ ਆ ਜਿੰਨੇ ਮਰਜ਼ੀ।
ਲਓ ਜੀ ਆ ਗਈ ਸਾਡੀ ਰਾਣੀ ਸੁੰਦਰਾ। ਅਲਾਏ ਵੀਲ ਅਸੀਂ ਕਰ ਲਏ ਪਸੰਦ ਭਾਈ ਹੈਂ। ਲਓ ਜੀ ਇਹਨਾਂ ਕੋਲ ਸੈਕਿੰਡ ਹੈਂਡ ਵੀ ਸਾਰੇ ਆ। ਅਲਾਏ ਵੀਲ ਦੁਕਾਨਾਂ ਬਹੁਤ ਘੁੰਮ ਲੀਆਂ ਜੀ, ਰੇਟ ਪਰ ਬਾਈ ਗੱਲ ਬਣ ਗਿਆ ਉਰੇ ਆ ਕੇ।
ਬਸ ਪੇਸਰ ਮਾੜੇ ਛੋਟਾ ਦੂਆ ਲਾ ਦੇ,
ਆ ਕਿੱਥੇ ਬਲੈਕ ਹੁੰਦੀ? ਬਲੈਕ
ਕਿਹੜਾ ਬਾਈ ਫੇ ਕਿਹੜਾ ਹੁਣ ਕਿਹੜਾ ਪਸੰਦ?
ਪੇਸਰ ਲਾਏ ਦੇ ਯਾਰ।
ਬਲੈਕ ਪਸੰਦ ਕਰਿਆ ਅਮਨ? ਬਲੈਕ ਕਰਿਆ ਪਸੰਦ ਫੇ ਹੁਣ?
ਨਹੀਂ, ਦੋਨੋਂ ਪਵਾ ਕੇ ਦੇਖਣੇ ਆ ਆਪਾਂ
ਨਹੀਂ ਨਹੀਂ,
ਹਾਂ
ਵੀ ਜਿਹੜਾ ਆਪਾਂ ਨੂੰ ਵਧੀਆ ਲੱਗਿਆ ਉਹ ਆਪਾਂ ਪਾ ਲਾਂਗੇ। ਬਾਕੀ ਤੁਸੀਂ ਵੀ ਦੱਸੋ ਬਾਈ ਦੋਨਾਂ ਚੋਂ ਕਿਹੜਾ ਘੈਂਟ ਆ, ਕਿਹੜਾ ਨਹੀਂ ਵਧੀਆ ਆ।
ਹਾਂ ਹਾਂ
ਆਪ ਦੇਖ ਲੈ, ਮੈਂ ਤਾਂ ਕਹਿੰਦਾ ਇੱਕ ਲਵਾ ਕੇ ਦੇਖ ਲੈ।
ਠੀਕ ਹੈ ਆ ਬਾਈ ਨੇ ਬਾਕੀ ਸਾਡੇ ਨਾਲ ਬਹੁਤ ਵਧੀਆ ਦੂਈ ਕੀਤੀ ਆ।
ਦੋ ਚਿੱਟੇ ਲਾ ਦੇ, ਦੋ ਕਾਲੇ ਲਾ ਦੇ।
ਹਾਂਜੀ,
ਆ ਰਾਜਵੀਰ ਬਾਈ ਤੋਂ ਆਪਾਂ ਪਵਾਏ ਆ, ਠੀਕ ਹੈ, ਜਲੰਧਰ ਦੇ
ਹੈਲੋ।
ਹਾਂ, ਬਾਈ ਦੀ ਡੀਲਿੰਗ ਵੈਸੇ
ਵਿੱਚ। ਬਾਕੀ
ਹਾਂਜੀ
ਵਧੀਆ ਬਾਈ,
ਡੀਲਿੰਗ ਬਹੁਤ ਘੈਂਟ ਆ ਯਾਰ,
ਭਾਜੀ, ਕਿੱਦਾਂ?
ਬਹੁਤ ਵਧੀਆ ਡੀਲਿੰਗ,
ਬਹੁਤ ਜ਼ਿਆਦਾ।
ਰੇਟ ਵੀ ਸਹੀ ਆ ਬਾਈ ਦਾ।
ਰੇਟ ਵੀ ਜਾਇਜ਼।
ਕਿੱਧਰ ਸੀਗੇ?
ਸਾਰੀ ਮਾਰਕੀਟ ਨਾਲੋਂ ਵਧੀਆ ਰੇਟ ਆ ਬਾਈ ਦਾ।
ਬਿਲਕੁਲ ਬਿਲਕੁਲ। ਹੁਣ ਅਸੀਂ ਆਹ
ਵਿਹਲਾ ਹੀ ਹੈ।
ਆ ਚਾਰ ਨੇ ਟਿਕਟ ਆਓ ਕਰਾਉਣ ਤੋਂ
ਦੋ ਸਿਲੈਕਟ ਕਰੇ ਆ ਜੀ, ਇਹਨਾਂ ਚੋਂ ਵੈਸੇ ਜ਼ਿਆਦਾ ਚਾਂਸ ਹੈਗੇ ਬਲੈਕ ਦੇ, ਕਿਉਂਕਿ ਗੱਡੀ ਹੈਗੀ ਵਾਈਟ, ਬਲੈਕ ਕਲਰ ਵਾਲੇ ਥੋੜ੍ਹੇ ਜਿਹੇ ਮੈਨੂੰ ਲੱਗਦਾ ਵੀ ਜ਼ਿਆਦਾ ਲੁੱਕ ਦਊਂਗੇ
ਨਹੀਂ, ਵੀਡੀਓ ਕਾਲ ਕਰੀ ਮਾੜਾ ਜੀ। ਚਾਰ ਮਾੜੀ ਜੀ ਆਵਾਜ਼ ਸਾਫ ਆਵੇ ਫੋਨ ਤੇ ਵੀਡੀਓ।
ਹਾਂ, ਗ੍ਰੇਸ ਦੇ ਕਿੰਨੀ ਘੈਂਟ ਬਣਦੀ ਹੈ।
ਹਨਾ। ਹਾਂ
ਆਹ ਦੇਖ, ਇਹ ਚ ਦੇਖੋ ਯਾਰ, ਪਤਾ ਲੱਗਦਾ ਕਿ ਹਾਂ ਗ੍ਰੇਸ ਬਣਦੀ ਹੁਣ। ਆਹ
ਹਾਂ,
ਇੱਧਰ ਆਇਆ ਹੁਣ, ਇੱਧਰ ਨੂੰ ਕਰੀ।
ਇਹ ਅਮਨ ਆਏ ਨਾ, ਇਹ ਫੇਰ ਆਪਣੀ ਗੱਡੀ ਵਾਈਟ ਆ ਨਾ, ਉਹਦੇ ਕਰਕੇ ਇਹ ਚੀਜ਼ ਨਹੀਂ ਉਨੀ ਬਣਨੀ ਜਿੰਨੀ ਆ।
ਹੂੰ ਹਾਂ
ਉਹ ਬਲੈਕ ਖੜਾ ਕਰ ਮਾੜਾ ਜਿਹਾ ਚੱਕ ਕੇ, ਆਹ ਚੀਜ਼ ਦੀ ਲੁੱਕ ਜ਼ਿਆਦਾ ਵਧੀਆ ਆਉਣੀ ਆ ਹਨਾ।
ਉਹ ਤਾਂ ਹੈ ਹੀ ਹੈ ਯਾਰ।
ਚਲੋ ਬਾਕੀ ਫਿਰ ਹੁਣ ਦੇਖਦੇ ਆ ਜੀ। ਉਧਰ ਹੁਣ ਚਿੰਬੜ ਗਏ ਜਵਾਨ ਗੱਡੀ ਨੂੰ, ਕਹਿੰਦੇ ਕਰ ਦੂੰਗੇ ਮਿੰਟੋ ਮਿੰਟ ਫ੍ਰੀ। ਪਹਿਲਾਂ ਇਹਨੂੰ ਵੀਲ ਕੱਪ ਤੇ ਜੀ ਨਾਲ ਪਏ ਹੋਏ ਕੰਪਨੀ ਦੇ ਹੀ ਟਾਇਰ ਆਪਣੇ ਇਹੀ ਰੱਖਣੇ ਆ ਤੇ ਸਿਰਫ ਅਲਾਇਓ ਚੇਂਜ ਕਰਾਉਣੇ ਆ।
ਉਹਦੇ ਭਾਵੇਂ ਅੱਜ ਜਿੰਨੇ ਮਰਜ਼ੀ ਪੈਸੇ ਪਾ ਲਓ, ਅਸੀਂ ਥੋੜੇ ਥੋੜੇ ਕਰਕੇ ਪਾਈਏ।
ਇਹ ਤਾਂ ਇਹ
ਬਾਈ ਆਪਾਂ ਉਹ ਗੱਲ ਕਰੀ ਨਹੀਂ ਵੀ 5 ਮਿਲੂਗਾ ਕਿ 4?
ਚਾਰ।
4 ਹੁੰਦੇ ਹੈ, ਸਟੱਪਣੀ ਵਾਲਾ ਤਾਂ ਨਹੀਂ ਹੁੰਦਾ ਨਾਲ?
ਚਾਰ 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 ਮਿਲਣੇ।
ਨਹੀਂ, ਛੱਪਣੀ ਚਾਰ।
ਸਟੱਪਨੀ ਵਾਲਾ ਨਹੀਂ।
ਠੀਕ ਆ ਠੀਕ ਆ, ਮੈਂ ਕਿਹਾ ਪਤਾ ਨਹੀਂ ਇਹ ਵੀ ਕਿਤੇ ਬਾਅਦ ਮਰੌਲਾ ਪਏ।
ਨਹੀਂ ਨਹੀਂ, ਚਾਰ ਹੋਈ ਹੈ।
ਨਹੀਂ, ਇਹ ਨਲਕੀ ਦੇ ਵੀ ਲੱਗ ਜਾਂਦੀਆਂ ਨੇ।
ਨਵੀਆਂ ਲਾ ਦੂੰਗਾ, ਇਹ ਵੀ ਲੱਗ ਜਾਣੀ ਆ।
ਨਹੀਂ, ਇਹ
ਇਹ ਨੀ, ਉਹ ਦੂਜੀ ਲੱਗੀ, ਉਹ ਸਟੀਲ ਲੱਗਣੀ ਆ ਹੁਣ।
ਟਿਊਬਲੈਸ ਆ ਇਹ ਬਾਈ?
ਹਾਂ, ਟੂਲੈਸ।
ਟਿਊਬਲੈਸ ਆ ਨਾ। ਠੀਕ ਆ ਠੀਕ ਆ।
ਰੰਗ ਵਧੀਆ ਮਾਰਦੀ, ਕਿਹੜਾ ਚੱਲਦਾ ਅੱਜ ਕੱਲ੍ਹ।
ਰੰਗ ਮੈਂ ਕਹਿੰਦਾ ਦੂਆ ਮਰਾਉਂਗੇ ਜਿਹੜਾ ਹਰਾ ਜਿਹਾ, ਹਰਾ ਜੱਚਦਾ, ਹਰਾ ਜੱਚਦਾ ਬਾਈ, ਹਰਾ ਵਧੀਆ ਲੱਗਦਾ।
ਹਰਾ ਮਾਰ ਦਿੰਦਾ ਡਰਮਾਂ ਨੂੰ। ਹਾਂ।
ਤੋਤਾ ਫਰੀ ਜਾ।
ਹਾਂਜੀ ਹਾਂਜੀ।
ਹਾਂ ਹਾਂ ਹਾਂ। ਉਧਰੋਂ ਵੀਡੀਓ ਕਾਲ ਲਾ ਕੇ ਬਹਿ ਗਿਆ ਅਮਰੀਕਾ ਵਾਲਿਆਂ ਨੂੰ।
ਮੈਂ ਕਿਹਾ ਆਹੀ ਠੀਕ ਆ। ਉਹ ਉਹੀ ਹਾਂ,
ਰੋਹਿਤ ਆਹੋ, ਰੋਹਿਤ ਨੂੰ ਦਿਖਾ ਦੇ।
ਇਹ ਮੁੰਡੇ ਇਹ ਵੀ ਕਰਾਉਣਾ ਪੈਂਦੇ ਬੰਦੇ ਸਿਲੈਕਟ। ਆਹ ਕਹਿੰਦਾ ਬਲੈਕ, ਇਹ ਵੀ ਠੀਕ ਆ।
ਆਹੋ ਆਹੋ, ਬਲੈਕ ਜਚੂਗਾ ਕਿ।
ਹਾਂ।
ਲਓ ਜੀ, ਖਲਾ ਤੇ ਭਾਈ ਹੁਣ ਆ ਮਾਰੇ ਮੁੰਡਿਆਂ ਨੇ ਕੱਢ ਕੱਢ ਕੇ। ਅੱਜ ਚਮਕਾ ਦੇਣੀ ਗੱਡੀ, ਜੋ ਮਰਜੀ ਆ ਜੀ, ਅਲਾਏ ਵੀਲ ਬਗੈਰ ਵੈਸੇ ਗੱਡੀ ਜੱਚਦੀ ਨਹੀਂ ਹੈ। ਹਾਂ, ਜਿਹੜੇ ਤਾਂ ਹੁਣ ਚਲੋ ਮੰਨ ਲਓ ਜਿਨ੍ਹਾਂ ਨੇ ਟੂਰ ਟਾਰ ਪਰ ਜਾਣਾ, ਟੈਕਸੀ ਦੇ ਕੰਮ ਨੂੰ ਰੱਖਣੀ ਆ ਜਾਂ ਉੱਦਾਂ ਹਨਾ, ਉਹਨਾਂ ਨੂੰ ਤਾਂ ਫਿਰ ਇੱਦਾਂ ਹੀ ਰੱਖਣੀ ਪੈਂਦੀ ਆ। ਪਰ ਜੇ ਦੇਖਿਆ ਜਾਵੇ ਵੀ ਆਪਾਂ ਮਾੜਾ ਜਿਹਾ ਘਰਾਂ ਰੱਖਣੀ ਸ਼ੌਂਕ ਨੂੰ, ਫਿਰ ਤਾਂ ਅਲਾਏ ਵੀਲ ਮਾੜੇ ਜਿਹੇ ਪਾਉਣੇ ਹੀ ਪੈਣੇ। ਗੱਡੀ ਜੱਚਦੀ ਆ ਅਲਾਏ ਵੀਲਾਂ ਨਾਲ। ਬਾਕੀ ਮਾਲ ਬਾਈਆਂ ਕੋਲ ਬਹੁਤ ਪਿਆ ਅੰਦਰ, ਉਹ ਸਾਰਾ ਭਰਿਆ ਪਿਆ ਏ ਅਲਾਏ ਵੀਲਾਂ ਨਾਲੇ। ਤੇ ਵਧੀਆ ਇਹਨਾਂ ਦੀ ਦੁਕਾਨ ਵਧੀਆ ਵੈਸੇ।
ਲੈ ਵੀ ਪਹਿਲਾਂ
ਮੁੰਡੇ ਪੂਰੇ ਟ੍ਰੇਨਡ ਆ, ਦੇਖ ਲੈ 1 ਮਿੰਟ ਲਾਇਆ, ਉਹ ਮਾਰੇ ਚਾਰੇ ਲਾ ਕੇ। ਲਓ ਜੀ, ਕਰਤੀ ਜੱਕਾਂ ਪਰ ਚਾਰੇ ਟਾਇਰ ਪਤੰਦਰਾਂ ਨੇ ਇਕੱਠੇ ਹੀ ਖੋਲਤੇ, ਜਮੀ ਜੱਕਾਂ ਪਰੇ ਕਰਤੀ। ਹੁਣ ਲੱਗਿਆ ਜੀ ਸਪਰੇਅ ਮਰਾਉਣ। ਸਪਰੇਅ ਅਸੀਂ ਕਰੀ ਆ ਪਸੰਦ ਜਿਹੜੀ ਤੋਤਾ ਫਰੀ ਹੁੰਦੀ ਆ ਯੈਲੋ, ਇਹ ਇੱਥੇ ਦਿਖਾਉਂਦਾ ਤੁਹਾਨੂੰ ਮਾਰ ਕੇ, ਆਹ ਵਾਲੀ ਤੋਤਾ ਫਰੀ ਮਰਾ ਦੇਣੀ ਆਪਾਂ ਸਪਰੇਅ ਨੂੰ, ਗੱਲਬਾਤ ਬਣਾ ਦੇਣੀ ਐਂਡ। ਪਤਾ ਹੈ ਸਪਰੇਅ ਆਹ ਵਾਲੀ ਮਰਾ ਦੇਣੀ ਤੋਤਾ ਫਰੀ ਅਮਨ, ਠੀਕ ਨੀ?
ਸਪਰੇਅ ਜੀ ਵੀ ਉਹ ਸਪਰੇਅ ਜੀ ਮਰਵਾ ਦੇਣੀ ਉਹ। ਹਾਂ, ਇੱਕ ਅੱਧੀ ਮੈਂ ਕਹਿੰਦਾ ਨਾਲ ਵੀ ਲੈ ਜਾਵਾਂਗੇ ਜੇ। ਨਾਲ ਕਿਆ ਕਰਨੀ ਤੂੰ?
ਨਾਲ ਕਿਆ ਕਰਨੀ?
ਜੇ ਸਾਲੇ ਕਈ ਵਾਰੀ ਗਰਮ ਹੋ ਕੇ। ਨਹੀਂ ਹੁੰਦੀ 80 ਰੁਪਏ, 80 ਰੁਪਏ ਬੋਤਲ ਹੈ ਇਹ।
ਓਹੋ ਨਹੀਂ ਨਹੀਂ, ਉਹ ਇਹ ਨਹੀਂ ਜਾਂਦੀ। 80 ਰੁਪਏ ਦੀ ਦੱਸਦਾ ਇਹ ਬਾਈ, ਕਹਿੰਦਾ 80 ਰੁਪਏ ਦੀ ਆ।
ਹਾਂ, ਟਾਇਰ ਖੋਲ ਕੇ।
ਆਪਣਾ ਜਦ ਮਰਜੀ ਰੋਪੜ ਤੇ ਲੈ ਲਾ ਕਿ ਨਹੀਂ ਬਾਈ?
ਹਾਂ, ਬਿਲਕੁਲ ਜੀ ਬਿਲਕੁਲ।
ਵੈਸੇ ਯਾਰ ਆਪਣੇ ਘਰਾਂ ਕਿੱਥੇ ਵੱਜਦੀ ਆ, ਘਰਾਂ ਦਾ ਆਏ ਆ ਵੀ ਦੇਖ ਲਓ ਬੰਦੇ ਪਾਣੀ ਵੀ ਬੋਤਲ ਵਾਲਾ ਪਿਲਾਉਂਦੇ ਆ।
ਇਹ ਤੇਰੀ ਬਣਾ ਦੇ ਮੰਗਾਇਆ ਵਾ ਪਾਣੀ ਦਾ ਪਿਲਾ ਦੇ ਯਾਰ।
ਹੈਂ। ਅੱਛਾ, ਨਾ ਨਾ ਠੀਕ ਆ ਠੀਕ ਆ।
ਨੈਟ ਆਉਣਾ ਸਿੱਧੇ ਨਾਲ।
ਲਓ ਜੀ ਹੁਣ ਕੱਪੜਾ ਮਾਰ ਕੇ ਕਰ ਦਿੰਦੇ ਸਪਰੇ, ਫਿਰ ਜਾਣ ਲੱਗੇ ਤੁਹਾਨੂੰ ਲੁੱਕ ਦਿਖਾਵਾਂਗੇ ਐਨ ਵਧੀਆ। ਲਓ ਜੀ ਮੁੰਡਾ ਸਪਰੇ ਹਾਂ ਨਵੀਆਂ ਲੈ ਕੇ ਆਇਆ, ਫਿਰ ਕਹਿੰਦਾ ਚਮਕਾ ਕੇ।
ਉਹ ਮੁੰਡਾ ਮੇਰਾ ਇਹ ਕੋਕਾ ਪਾਇਆ ਕੰਨ ਚ।
ਹਾਂ ਮੁੰਡੇ ਦੀ ਟੌਰ ਪੂਰੀ ਆ ਵੈਸੇ। ਕੱਪੜਾ ਕੁੱਪੜਾ ਵੱਜੂਗਾ ਪਹਿਲਾਂ ਮਿੱਤਰ ਹਨਾ, ਮੈਂ ਗੱਲਬਾਤ ਐਂਡ ਕਰਾ ਦੇ, ਪਤਾ ਲੱਗੇ ਵੀ ਹਾਂ ਅਲਾਈ ਵੀਲ ਪਵਾ ਕੇ ਲੈ ਕੇ ਆਏ ਆ। ਇਹਦੇ ਪਰੇ ਵੱਜਣਾ ਹਨਾ ਇਕੱਲੇ ਆਹ,
ਇਹਦੇ ਉੱਤੇ ਵੱਜਣਾ ਤਾਂ ਬਾਕੀ ਪਿੱਛੇ ਦੇ ਪੂਰਾ ਵੱਜਣਾ।
ਬਾਕੀ ਪਿੱਛੇ ਤਾਂ ਸਾਰੇ ਪਰੇ ਵੱਜਣਾ ਹਨਾ। ਠੀਕ ਆ ਠੀਕ ਆ। ਲਓ ਭਾਈ ਲੱਗਿਆ ਮੁੰਡਾ, ਇਹਦਾ ਚਿੱਟੀ ਜੀ ਆ ਯਾਰ।
ਪਹਿਲੇ ਚਿੱਟੀ ਵੱਜੂਗਾ, ਉਸ ਤੋਂ ਬਾਅਦ ਇਹ ਵੱਜਣਾ ਦੂਜਾ।
ਅੱਛਾ ਡਬਲ ਕੋਟ ਹੁੰਦਾ, ਮੈਂ ਵੀ ਦੇਖਾਂ, ਮੈਂ ਕਿਹਾ ਭਰਾਵਾ ਚਿੱਟੀ ਜੀ ਉਹ ਕਰਤੀ।
ਡਬਲ ਕੋਟ ਹੁੰਦੇ ਆ ਨਾ,
ਲਓ ਜੀ ਪਹਿਲਾਂ ਵੱਜਣੀ ਚਿੱਟੀ ਸਿਲਵਰ,
ਸਿਲਵਰ ਜਾਂ ਫਿਰ ਵਾਈਟ।
ਹਾਂ ਉਹ ਤੇ ਬਾਅਦ ਵੱਜਣੀ ਫਿਰ ਹੈ। ਠੀਕ ਆ ਠੀਕ ਆ। ਲਓ ਭਾਈ ਚਮਕਾ ਤਾ ਮੁੰਡੇ ਨੇ। ਇਹਦੇ ਪਰ ਵੀ ਪਹਿਲਾਂ ਸਿਲਵਰ ਹੈ।
ਇਹਦੇ ਉੱਤੇ ਵੀ ਸਿਲਵਰ।
ਲਓ ਪਹਿਲਾਂ ਮੁੰਡਾ ਐਨ ਸਫਾਈ ਕਰਦਾ ਬਾਈ ਪੂਰੀ ਆ, ਤਾਂ ਹੀ ਫਾਇਦਾ ਫੇ ਮਾਰੀ ਦਾ ਹਨਾ।
ਹਾਂ, ਨਹੀਂ ਤਾਂ ਫਿਰ ਲੱਭ ਜਾਂਦੇ ਆ।
ਆ ਫੇ ਮਿੱਟੀ ਜੀ ਵਿੱਚ ਰੜਕੀ ਜਾਵੇ ਉਹਦਾ ਵੀ ਕਿਆ ਫਾਇਦਾ। ਲਓ ਜੀ।
ਇਹਦਾ ਪ੍ਰਾਈਮਰ ਵਾਲਾ ਕੰਮ ਕਰਤਾ ਹੈ ਬਈ।
ਹਾਂ ਪਹਿਲਾਂ ਇੱਕ ਕੋਟ ਬਾਈ ਕਹਿੰਦਾ ਇਹਦਾ ਵੱਜਣਾ, ਫੇਰ ਕਹਿੰਦਾ ਦੁਬਾਰਾ ਵੱਜਣਾ ਦੂਆ।
ਹਾਂ ਆਹੋ ਫਿਰ ਕੰਮ ਯਾਰ ਆਹੀ ਤਾਂ ਹੈਗੀ ਆ, ਜੇ ਇਕੱਲੇ ਕੋਈ ਇੱਕੋ ਸਪਰੇਅ ਮਾਰ ਦਿੰਦੇ ਇਕੱਲੀ ਹੋਈ।
ਹਾਂ
ਉਹਨੇ ਕੱਲਾ ਚੱਕਣਾ ਨਹੀਂ ਹੈ,
ਕੱਲੀ ਦਾ ਕਲਰ ਜਿਹਾ ਨਹੀਂ ਬਣਨਾ ਹਨਾ।
ਉਹਨੇ ਚੱਕਣਾ ਹੀ ਨਹੀਂ ਹੈ ਕੱਲੇ ਦਾ।
ਹਾਂ
ਅੱਛਾ
ਉਹ ਕਲਰ ਹੀ ਸਭ ਤੋਂ ਵੱਖਰਾ ਆ।
ਠੀਕ ਆ ਠੀਕ ਆ। ਵੈਸੇ ਜ਼ਿਆਦਾ ਚੱਲਦਾ ਹੁਣ ਇਹੀ ਆ ਹਨਾ, ਤੋਤਾ ਫਰੀ ਜਾਈ ਕਲਰ।
ਹਾਂ ਉਹ ਯਾਰ ਉਹਨੂੰ ਵੀ ਮਾਰੇ।
ਰੈੱਡ ਨਹੀਂ ਹਜੇ ਇੰਨਾ ਉੱਠਦਾ ਅਮਨ ਜਿੰਨਾ ਆ ਉੱਠਦਾ।
ਹਾਂ ਬੜੀ ਰੋਹਿਤ ਦੀ ਗੱਡੀ ਨੂੰ ਪਈ ਵੇ ਸਕਾਰਪੀਓ ਨੂੰ, ਉਹਨੂੰ ਵੀ ਇਹੀ ਮਾਰਿਆ ਵਾ ਉਹਤੇ ਵੀ ਤੋਤਾ ਰੰਗੀ।
ਹਾਂ ਹਾਂ ਤੋਤਾ ਫਰੀ ਵਧੀਆ ਲੱਗਦਾ।
ਹੂੰ
ਨਾਲੇ ਊਂ ਵੀ ਆਹ ਚੀਜ਼ ਉਹਦੇ ਜਿੱਦਾਂ ਵਿੱਚ ਜੰਗ ਜੀ ਲੱਗੀ ਦੀ ਪੈਣ, ਨਾਲੇ ਜੰਗ ਜੀ ਤੇ ਬਚੀ ਰਹਿੰਦੀ ਚੀਜ਼।
ਹਾਂ
ਸਪਰੇਅ ਤਾਂ ਮੈਂ ਕਹਿੰਦਾ ਨਾਲ ਦੀ ਨਾਲੇ ਸੁੱਕੀ ਜਾਂਦੀ ਹੈ ਨਾ ਯਾਰ।
ਇਹ ਨਾਲ ਦੇ ਨਾਲ।
ਹਾਂ ਲਓ ਜੀ, ਬਾਕੀ ਹੁਣ ਚਾਰਾਂ ਪਰ ਮਾਰ ਦੇਣਾ ਇਹਨਾਂ ਨੇ, ਫੇਰ ਮਾਰੂੰਗੇ ਸਪਰੇਅ, ਸਪਰੇਅ ਮਾਰੇ ਤੇ ਫਿਰ ਤੁਹਾਨੂੰ ਦਿਖਾਣੇ ਆ। ਹਾਂਜੀ
ਇਹ ਵੀ ਬੜਾ ਖਿੜ ਗਿਆ।
ਹਾਂ, ਇਹ ਵੀ ਵੈਸੇ ਘੈਂਟ ਲੱਗਦਾ, ਪਰ ਆਏ ਆ ਵੀ ਅਲਾਏ ਵੀ ਆਪਣੇ ਫਿਰ ਸਿਲਵਰ ਹੋ ਜਾਣੇ ਨਾ ਵਿੱਚ, ਉਹਨਾਂ ਦੇ ਸਿਲਵਰ ਸ਼ੇਡ ਜਿਹਾ ਹੈਗਾ। ਆਹ ਚੀਜ਼ ਵੱਜੇ ਤੇ ਦੇਖਿਓ ਕਿਆ ਵਧੀਆ ਗੱਲ ਬਣਨੀ ਆ। ਹਾਂ, ਹੁਣ ਬਣਨੀ ਗੱਲ। ਆਹ ਚੀਜ਼, ਆਹ ਕਲਰ ਨਾ ਉੱਠਦਾ ਬਹੁਤ ਆ ਵਿੱਚ, ਐਨ ਦਿਖਦਾ ਏ ਵਿੱਚ ਲੱਗਿਆ।
ਇਹਨੇ ਲਾਈਟ ਮਾਰਨਾ ਹੈ ਦੂਰੋਂ।
ਹਾਂ, ਦੂਰ ਤੇ ਹੀ ਚਮਕਦਾ ਇਹ ਕਲਰ ਹਨਾ, ਹਜੇ ਰੈੱਡ ਨਹੀਂ ਇੰਨਾ ਉੱਠਦਾ ਹਨਾ।
ਰੈਡ ਉੱਠਦਾ ਹੈ ਪਰ ਉਹ ਜ਼ਿਆਦਾ ਲਾਈਟ ਜੀ ਨਹੀਂ ਕਰਦੀ ਹੈ।
ਹਾਂ, ਉਹ ਥੋੜਾ ਜ਼ਿਆਦਾ ਡਾਰਕ ਜਿਹਾ ਹੋ ਜਾਂਦਾ, ਇਹ ਲਾਈਟ ਜਿਹਾ ਕਲਰ ਆ, ਦੂਰ ਤੇ ਮਤਲਬ ਐ ਚਮਕਦਾ ਪੂਰਾ। ਲਓ ਜੀ, ਬਣਾਤੀ ਕਹਿੰਦੇ ਗੱਲਬਾਤ ਮੁੰਡੇ ਨੇ, ਹੁਣ ਚਮਕੂਗੀ ਦੂਰ ਤੇ ਹੀ। ਵਾਹ ਵੀ ਵਾਹ। ਇਹ ਇੱਕ ਵਾਰੇ ਵੱਜਣੀ ਆ?
ਇੱਕ ਵਾਰੀ ਵੱਜਣੀ ਹੈ, ਡਬਲ ਕੋਟ ਕਰਨੇ ਆ, ਫਿਰ ਉਹ ਮੈਕ ਤੇ ਛਿੱਟਾ ਪੈ ਜਾਂਦਾ ਗਰਮ ਹੋ ਕੇ ਆਪ।
ਅੱਛਾ
ਜਦੋਂ ਗੱਡੀ ਚੱਲਦੀ ਹੈ ਨਾ, ਗਰਮ ਹੋ ਕੇ ਉਹ ਫਿਰ ਛਿੱਟੇ ਪੈ ਜਾਂਦੇ।
ਅੱਛਾ, ਹਾਂ ਹਾਂ, ਉਹ ਪਿੰਗਲ ਕੇ ਫਿਰ ਮੈਕ ਪਰ ਆ ਜਾਂਦਾ ਹੈ। ਇਹ ਸਿੰਗਲ ਵੱਜਿਆ ਵਾ ਨਹੀਂ ਆਉਂਦਾ।
ਸਿੰਗਲ ਵਜੇ ਤੇ ਨਹੀਂ ਹੁੰਦਾ, ਕਿਉਂਕਿ ਪਹਿਲੇ ਤੇ ਆਪਣਾ ਵਾਈਟ ਹੁੰਦਾ ਨਾ ਪ੍ਰਾਈਮਰ ਦਾ, ਤਾਂ ਕਰਕੇ।
ਠੀਕ ਆ, ਠੀਕ। ਹਾਂ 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 ਹਾਂ, ਠੀਕ ਆ ਠੀਕ ਆ। ਲੈ ਵੀ ਐਨ ਬਣਾਤੀ ਗੱਲਬਾਤ। ਹਾਂਜੀ, ਬਣਾਤੀ ਬਾਈ ਗੱਲਬਾਤ ਮੁੰਡੇ ਨੇ। ਇੱਧਰ ਬੰਦੇ ਸਾਡੇ ਰੀਲਾਂ ਲੱਗੇ ਪਏ ਬਣਾਉਣ।
ਆ ਜਾ
ਲਓ ਜੀ, ਬਣ ਗਈ ਗੱਲਬਾਤ।
ਬਈ, ਬੜਾ ਜੱਚਿਆ ਰੰਗ ਬੰਦੇ ਬਾਈ।
ਐ ਬਾਈ ਦੇਖ ਕਿੰਨਾ ਉੱਠਦਾ ਕਲਰ ਹੈ, ਵਧੀਆ ਲੱਗਦਾ ਹੈ ਨਾ।
ਸਹੀ ਗੱਲ ਹੈ, ਮੈਂ ਕਹਿੰਦਾ ਤੂੰ
ਇਹ ਨਾ ਅਸਲ ਵਿੱਚ ਬਾਈ ਜਿਹੜਾ ਲਾਲ ਕਰਾ ਲੈਂਦੇ ਆਪਾਂ, ਉਹ ਦੂਰ ਤੇ ਮਤਲਬ ਲਾਈਟ ਜਿਹਾ ਨਹੀਂ ਹੈ ਹੁੰਦਾ, ਉਹ ਡਾਰਕ ਹੋ ਜਾਂਦਾ ਜ਼ਿਆਦਾ।
ਲੋਕੇ ਵਾਲੇ। ਹਾਂਜੀ ਹਾਂ,
ਇਹ ਸਾਲਾ ਦੂਰ ਤੇ ਹੀ ਉੱਠੂਗਾ ਕਲਰ।
ਤੇ ਸਾਰਾ ਕੰਮ ਫ੍ਰੀ ਹੋ ਰਿਹਾ ਹੈ।
ਹਾਂ ਹਾਂ, ਦੇਖ ਤਾਂ ਸਹੀ ਕਿੰਨਾ ਜੱਚਦਾ ਇਦਾਂ ਹੀ, ਜਾਂ ਤਾਂ ਲਾਏ ਪੈਣੇ ਫੇਰ ਦੇਖੀ ਗੱਲਬਾਤ ਐਂਡ ਹੋ ਜਾਣੀ। ਅੱਜ ਗੱਡੀ ਪਛਾਣ ਨਾ ਹੋਵੇ, ਇਹੋ ਜੀ ਟੌਰ ਕੱਢਦੇ ਗੱਡੀ ਦੀ।
ਤੁਸੀਂ ਆਪ ਨਹੀਂ ਕਹੋਗੇ ਕਿ ਮੇਰੀ ਗੱਡੀ ਆ।
ਹਾਂ,
ਬਿਲਕੁਲ ਜੀ।
ਕਹਿੰਦਾ ਤੁਸੀਂ ਆਪ ਨਹੀਂ ਕਹਿਣਾ ਮੇਰੀ ਗੱਡੀ।
ਕਹਿੰਦਾ ਤੁਸੀਂ ਆਪ ਨਹੀਂ ਕਹਿਣਾ ਵੀ ਇਹ ਸਾਡੀ ਗੱਡੀ ਆ, ਆਏਂ ਕਰ ਆਏਂ ਲਸ਼ਕਾ ਦੂੰ ਕਹਿੰਦਾ।
ਲੈ ਲੈ, ਨਹੀਂ, ਸਾਡੇ ਗੱਲਾਂ ਬੜੀਆਂ ਮਾਰਦਾ।
ਉਹ ਅਸੀਂ ਪਹਿਲਾਂ ਵੀ ਨਹੀਂ ਕਿਹਾ ਸਾਡੀ ਗੱਡੀ ਆ।
ਤੇਰੇ ਨਾਲ ਪੈਗ ਰੋਡ ਦਾ ਨਹੀਂ ਅੱਜ ਆਪਣਾ।
ਹਾਂ ਬਾਈ, ਅਸੀਂ ਤਾਂ ਅਜੇ ਤੱਕ ਨਹੀਂ ਕਿਹਾ ਸਾਡੀ ਗੱਡੀ ਆ।
ਹਾਂ, ਚਮਕਾ ਦੂੰਗਾ ਕਹਿੰਦਾ ਗੱਡੀ ਨੂੰ। ਮੁੰਡੇ ਨੇ ਚਾਹ ਵੀ ਆ ਗਈ ਹੈਂ।
ਸਹੀ ਗੱਲ ਹੈ, ਸੇਵਾ ਬੰਦੇ ਸੇਵਾ ਬੜੀ ਕੀਤੀ ਬੰਦੇ ਦੀ ਯਾਰ।
ਹਾਂ, ਇਹ ਬਾਈ ਬੰਦੇ ਵਾਲੀ ਗੱਲ ਆ ਹੈ ਵੀ ਚਾਹ ਤਾਂ ਜ਼ਰੂਰੀ ਆ, ਨਹੀਂ ਪਾਣੀ ਨਹੀਂ ਪੁੱਛਦੇ।
ਹਾਂ, ਇਹ ਤਾਂ ਬੰਦੇ ਪਾਣੀ ਨਹੀਂ ਪੁੱਛਦੇ ਯਾਰ,
ਸਹੀ ਗੱਲ ਆ, ਬਾਈ ਨੇ ਵਿਚਾਰੇ ਨੇ ਜਦੇ ਚਾਹ ਪਾਣੀ ਐ ਨਾ, ਪਹਿਲਾਂ ਕਹਿੰਦਾ ਬਾਈ ਤੁਸੀਂ ਚਾਹ ਦੱਸੋ, ਬਾਕੀ ਕਹਿੰਦਾ ਅਲਾਏ ਵੀਲ ਚਾਹੇ ਪਸੰਦ ਆਉਣ ਚਾਹੇ ਨਾ ਆਉਣ।
ਇੰਨਾ ਪਾਣੀ ਦਿੱਤਾ ਵਿੱਚ ਨਾ। ਸਹੀ ਗੱਲ ਹੈ ਜੀ।
ਇਹ ਬਾਈ ਡੀਲਿੰਗ ਹੁੰਦੀ ਆ ਕਈ ਬੰਦਿਆਂ ਦੀ ਹਨਾ।
ਉਹ ਯਾਰ ਬੜੀਆਂ ਦੁਕਾਨਾਂ ਵਾਲੇ ਤਾਂ ਗੱਲ ਵੀ ਨਹੀਂ ਕਰਦੇ, ਉਹ ਚੀਜ਼ ਨਹੀਂ ਕਹਿਣਾ ਲੈ।
ਹਾਂ, ਇਹ ਵੀ ਚੀਜ਼ ਕਿਸੇ ਕਿਸੇ ਵਿੱਚੇ ਹੁੰਦੀ ਬਾਈ ਹਨਾ।
ਹਾਂ ਉਹ
ਨਹੀਂ ਅਗਲਾ ਕਹਿੰਦਾ ਯਾਰ ਪਾਣੀ ਵੀ ਅਗਲਾ ਕਹਿੰਦਾ ਉਹ ਪਿਆ ਵਾਟਰ ਕੂਲਰ ਪੀ ਲਾ ਯਾਰ। ਬੰਦੇ ਨੇ ਵਿਚਾਰੇ ਨੇ ਬੋਤਲਾਂ ਵਾਲਾ ਪਾਣੀ ਪਿਲਾਇਆ ਮੰਗਾ ਕੇ ਸਪੈਸ਼ਲ।
ਹਾਂ ਗੱਲ ਸਹੀ ਗੱਲ ਹੈ ਜੀ, ਪਾ ਦੋ।
ਹੈਂ, ਚਾਹ ਆ ਗਈ ਭਾਈ, ਚਾਹ ਛਕੀਏ ਹੁਣ।
ਆਇਓ ਵੀ ਸਾਰੇ ਵੀ ਚਾਹ ਪੀਓ।
ਅਲਾਏ। ਹਾਂ।
ਸਾਰੇ ਜਾਣੇ। ਆ ਭਾਜੀ ਨੇ ਦੇਖ ਲਾ, ਹੋਰ ਗੱਲਾਂ ਦੀਆਂ ਗੱਲਾਂ, ਮੈਂ ਇੱਕ ਕਹਿੰਦਾ ਆਣ ਨਾ ਆਣ ਪਸੰਦ, ਪਰ ਪਹਿਲਾਂ ਪਾਣੀ ਔਰ ਚਾਹ ਪੀਓ ਭਾਜੀ।
ਲਓ ਭਾਈ। ਹਾਂ, ਹਾਂ, ਆਹੀ ਗੱਲ ਬਾਈ ਦੀ ਬਾਈ ਘੈਂਟ ਆ।
ਵਧੀਆ ਲੱਗੀ ਗੱਲ ਜੀ।
ਤੇ ਅਲਾਏ ਭਾਈ ਸਾਡੇ ਹੁਣ ਲੱਗੇ ਜੀ ਚੜਨ, ISI ਮਾਰਕਾ। ਲਓ ਜੀ, ਆ ਗਿਆ ਟਾਇਰ। ਟਾਇਰ ਆਪਾਂ ਰੱਖੇ ਨਾਲ ਦੇ ਹੀ, ਜਿਹੜੇ ਏਜੰਸੀ 'ਚ ਨਾਲ ਦੇ ਆਉਂਦੇ ਆ।
ਟਾਇਰ ਵਧੀਆ ਅਪੋਲੋ ਕੰਪਨੀ ਦਾ ਆ।
ਟਾਇਰ ਵਧੀਆ ਅਪੋਲੋ ਦੇ ਹਨਾ। ਤੇ ਬਾ ਹੁਣ ਇਹਨਾਂ ਨੇ 10 ਮਿੰਟ ਲਾਉਣੇ ਆ। ਲਓ ਜੀ, ਚੱਲ ਪਈ ਮਸ਼ੀਨ।
ਲੱਗਦਾ ਹਾਲਾਤ ਐਸੇ ਮਾੜੇ ਹੋਣੇ।
ਕੱਪ ਲਾ ਦਈਏ ਮਰਜ਼ੀ ਵਾਲੇ, ਮਰਜ਼ੀ ਵਾਲੇ ਕੱਪ ਲਾ ਦਈਏ।
ਲਾ ਦੇ, ਲਾ ਦੇ ਯਾਰ, ਘੈਂਟ ਲੱਗਣੇ ਉਹ ਤਾਂ ਕੱਪ ਤਾਂ। ਕੱਪ ਲਾ ਮਰਸਡੀ ਵਾਲੇ, ਪਤਾ ਲੱਗੇ ਵੀ ਹਾਂ ਕਿਆ ਨਾਮ ਦੱਸਿਆ ਤਾਂ ਤੈਂ ਵੀ ਗਏ ਤੇ ਤੇਰੇ ਕੋਲ ਤੇ ਪਵਾ ਕੇ। ਲਓ ਜੀ, ਬਾਈ ਕਹਿੰਦਾ ਮਰਸਡੀ ਵਾਲੇ ਕੱਪ ਲਾਉਣੇ ਆ।
ਨਾਮ ਵਾਲੇ ਵੀ ਆ ਆਪਾਂ ਦੇ ਨਾਲ ਵਿੱਚ
ਨਹੀਂ, ਨਾਮ ਨਹੀਂ ਲਿਖਿਆ ਭਾਜੀ।
ਕਿ ਇਹ ਕਿਹੜੇ ਕਿਹੜੇ ਆ ਬਾਈ, ਕਿਹੜੇ
ਨਾਮ ਵਾਲੇ ਵੀ ਆ
ਆ ਜਾਣਾ ਸਾਰਾ ਕੁਝ ਹੀ ਆ
ਪਹਿਲਾਂ ਚਾਹ ਪੀ ਲਓ ਭਾਈ।
ਕਿਹੜੇ ਕਿਹੜੇ ਆ ਵੈਸੇ?
ਭਾਜੀ ਨੇ ਸਾਨੂੰ ਇੱਕ ਆਹ ਚੀਜ਼ ਨਾਲ ਉਹ
ਇਹ ਗਿਫਟ ਦੇ ਰਿਹਾ ਤੁਹਾਨੂੰ।
ਇਹ ਮਰਸਡੀ ਵਾਲੇ ਆ ਹਨਾ।
ਇਹ ਵੀਰੇ ਨੇ ਸਾਨੂੰ ਨਾਲ ਗਿਫਟ ਕੀਤੀ ਹੈ ਵੀ ਤੁਸੀਂ ਭਾਜੀ ਸਾਨੂੰ ਵਧੀਆ ਨੇਚਰ ਲੱਗਿਆ ਤੁਹਾਡਾ, ਤਾਂ ਭਾਜੀ ਕਹਿੰਦੇ ਚਲੋ ਕੋਈ ਨੀ ਤੁਹਾਨੂੰ ਗਿਫਟ ਕਰ ਦਿੰਦੇ।
ਹਾਂ, ਹਾਂ।
ਸਰਮਾ ਚਾਹ ਪੀ ਲਓ, ਚਾਹ
ਹੋਰ ਕਿਹੜੇ ਕਿਹੜੇ ਆ ਬਾਈ, ਦਿਖਾਈ ਤਾਂ ਮੜੇ ਕੱਢ ਕੇ।
ਇਹੀ ਆਂਦੇ ਭਾਜੀ, ਮਰਸਡੀਜ਼ ਆਂਦਾ ਜਾਂ BMW ਆਂਦਾ ਆ।
ਜਾਂ ਬੀ ਹਾਂ BMW ਨਾਲ ਦਾ ਮੈਂ ਕਹਿੰਦਾ ਮਰਸਡੀ ਠੀਕ ਆ।
ਦੇਖ ਲੈ। ਮਰਸਡੀ ਦਾ ਨਾ
ਉਹ ਨਹੀਂ ਨਹੀਂ, ਆਹ ਮਸਲੀ ਵਾਲਾ ਨਾ ਇਹ
ਕਿ ਆ ਲਵਾਣਾ?
ਆਪਣਾ ਕ੍ਰੋਮ ਆਣਾ ਨਾਲ
ਸੋਹਣਾ ਲੱਗਦਾ।
ਹਾਂ,
ਉੱਪਰ।
ਹਾਂ, ਨਹੀਂ ਨਹੀਂ, ਆਹ ਇਹ ਜਾਲੀ ਜਿਹਾ ਲੱਗਦਾ ਕੰਮ ਯਾਰ, ਆਹ ਕੰਮ ਜਾਲੀ ਲੱਗਦਾ, ਉਹ ਠੀਕ ਆ।
ਆ ਚੰਗਾ ਲੱਗੂਗਾ। ਦੇਖੀ ਭਰਾਵਾ, ਪੜਾਕੇ ਪੈ ਗਏ। ਆਹ ਚੀਜ਼ ਘੈਂਟ ਲੱਗਣੀ ਆ ਮਨ।
ਹੋ ਗਿਆ ਕੰਮ ਹੋਏ।
ਹਾਂ, ਟਾਇਰ ਬਾਹਰ ਨੂੰ ਆ ਗਿਆ, ਦੇਖ ਲਾ ਥੋੜਾ ਜਿਹਾ ਅਲਾਏ। ਹਾਂ, ਆਹ ਬਣੀ ਗੱਲ। ਇਹ ਤਾਂ ਹੁਣ ਜੱਚਦੇ ਐਨ ਪਏ ਵੇ। ਲਓ ਜੀ, ਪੈ ਗਏ ਅਲਾਏ। ਗੱਡੀ ਚ ਪੈ ਗਿਆ, ਫੇਰ ਤੁਹਾਨੂੰ ਦਿਖਾਉਂਦੇ ਆ ਜੀ। ਅਲਾਏ ਸਾਡੇ ਪੈ ਗਏ ਹੈਂ। ਬਾਕੀ ਲੁੱਕ ਫੇਰ ਹੁਣ ਜਦ ਸੜਕ ਪਰ ਕੱਢੂਗੇ ਜੈਕਾਂ ਤੋਂ ਤਾਰ ਕੇ, ਫੇਰ ਪਤਾ ਲੱਗੂਗੀ। ਪਰ ਉਦਾਂ ਲੱਗਦੇ ਘੈਂਟ ਆ। ਥੋੜੇ ਥੋੜੇ ਨਾ ਟਾਇਰ ਬਾਹਰ ਆ ਗਏ, ਕਹਿ ਲਓ ਵੀ ਇੱਕ ਇੱਕ ਡੇਢ ਡੇਢ ਇੰਚ, ਇੱਕ ਇੱਕ ਇੰਚ ਆ ਗਏ ਟਾਇਰ ਬਾਹਰ ਥੋੜੇ ਜਿਹੇ। ਇਹ ਹੈ ਟਾਇਰ ਉਹੀ ਆ, ਪਰ ਅਲਾਏ ਵੀਲ ਨਾਲ ਥੋੜਾ ਜਿਹਾ ਫਰਕ ਪੈ ਜਾਂਦਾ, ਕਿਉਂਕਿ ਅਲਾਏ ਵੀਲ ਹੁੰਦਾ 7 ਇੰਚ ਦਾ, ਜਿਹੜਾ ਰਿਮ ਹੁੰਦਾ ਏ ਉਹ ਹੁੰਦਾ 5.5 ਇੰਚ ਦਾ।
ਇੱਕ ਹੋਰ ਬੰਦਾ ਆ ਗਿਆ, ਆ ਦੇਖ। ਹੈ ਬਈ, ਆ ਦੇਖੀ, ਆ ਦੇਖ ਬੰਦਾ ਦੇਖ ਦਿਖਾਉਂਦਾ ਪਿਆ।
ਹੈਂ, ਕਿਆ ਚੀਜ਼ ਹੈ?
ਚੈੱਕ ਕਰਾ ਲਿਓ ਭਾਜੀ,
ਕਹਿੰਦਾ ਦੇਖ, ਚੈੱਕ ਕਰਕੇ ਦੇਖੋ ਪਹਿਲਾਂ, ਬਾਕੀ ਪਤਾ ਨਹੀਂ।
ਹਾਂ,
ਪਸੰਦ ਆਊਗੀ ਤਾਂ ਲਵਾ ਲਿਓ ਭਾਜੀ, ਕੋਈ ਗੱਲ ਉਹ ਤਾਂ ਏਜੰਸੀ 'ਚ ਮਹਿੰਗੇ ਹੀ ਲੈਂਦੇ ਭਾਜੀ।
ਅੱਛਾ ਅੱਛਾ, ਆ ਜਗਾੜ ਜਾ ਇਹ। ਦੇਖੀ, ਮੈਂ ਤਾਂ ਕਿਹਾ ਕਿਤੇ ਤੈਂ ਗੱਡੀ ਹਿਲਾਤੀ।
ਮੈਂ ਤਾਂ ਦੇਖ ਦੇਖ ਹਾਂ ਈਜ਼ੀ ਲਾ ਕੇ ਦੇਖ।
ਮਨ ਯਾਰ ਲੱਗਦੀ ਤਾਂ ਘੈਂਟ ਆ ਚੀਜ਼।
ਭਾਜੀ ਆਪਣੀ ਗੱਡੀਆਂ ਤਾਂ ਲਾਉਂਦੇ
ਹੈਂ?
ਦੇਖ ਲੈ।
ਕਿੰਨੇ ਦੀ ਆ ਇਹ? ਕਿੰਨੇ ਦੀ ਆ?
50 ਰੁਪਏ ਫੁੱਟ ਹੈ, ਤੁਹਾਡੇ 40 ਲਾਉਂਗਾ।
50 ਰੁਪਏ ਫੁੱਟ। ਕਿੰਨੀ ਲੱਗ ਜੂਗੀ ਚਾਰੇ ਪਾਸੇ?
ਇਹ ਰਬੜ ਰਬੜ ਦੇ ਲੱਗ।
ਨਹੀਂ, ਕਿੰਨੀ ਆਈਡੀਆ ਤੈਨੂੰ ਤਾਂ ਹੁਣ ਹੋਣਾ ਹੀ ਆ, ਕਿੰਨੀ ਲੱਗ ਜਾਂਦੀ?
3 3 6, 6 6 12, 12 ਤੇ 12, 24 ਫੁੱਟ ਲੱਗੇਗਾ।
ਹਾਂ,
24।
ਨਹੀਂ, ਇੱਕ ਇੱਕ ਉਹਨੂੰ 3 ਫੁੱਟ ਲੱਗਦੀ,
ਆ ਇੱਕ ਰਬੜ ਹੁੰਦੀ ਹੈ 3 ਫੁੱਟ ਦੀ ਘੱਟੋ ਘੱਟ।
ਫਿਰ 6 ਇੱਧਰ ਹੋ ਗਈ, 6 ਉੱਧਰ, 12 ਫੁੱਟ ਹੋ ਗਈ।
6 ਪਰਲੀ ਸੇ 12 ਫੁੱਟ ਹੋ ਗਈ, 6 ਉੱਪਰ ਵੀ ਲੱਗਣੀ ਹੈ।
ਉੱਪਰ ਵੀ ਅੱਛਾ, ਇੱਥੇ ਵੀ ਲੱਗਣੀ ਹੈ।
ਉੱਪਰ ਜੇ ਤੁਹਾਡਾ ਮਨ ਹੈਗਾ,
ਨਵੀਨ ਆ ਦੇਖ, ਆ ਲਾਤਾ।
ਨਵੀਂ ਨਾ ਦੇਖ ਤਾਂ ਘੈਂਟ ਲੱਗਦੀ ਹਨਾ,
ਜੇ ਤੁਹਾਡਾ ਉੱਪਰ ਤੁਹਾਡਾ ਮਨ ਹੈਗਾ, ਉੱਪਰ ਤੁਹਾਡਾ ਮਨ ਹੈਗਾ ਤਾਂ ਲਵਾਇਓ, ਨਹੀਂ ਤਾਂ ਕੋਈ ਗੱਲ ਨਹੀਂ।
ਕਿੰਨੇ ਪੈਸੇ? ਹਾਂ, ਕਿੰਨੇ ਪੈਸੇ ਭਾਈ?
ਬਾਕੀ ਉੱਪਰ ਦੀ ਗੱਲ ਰੇਟ
ਪਰ ਰੇਟ ਜਾਇਜ਼ ਜਾਇਜ਼ ਕਰ ਯਾਰ।
ਜੈ ਰੇਟ
ਇੱਕੋ ਹੀ ਰੇਟ ਹੈ।
ਨਹੀਂ ਨਹੀਂ ਨਹੀਂ, ਹੁਣ ਆਏ ਨਾ ਨਾ ਕਹਿ ਵੀ ਜੇ ਅਸੀਂ ਕਹਿ ਤਾ ਵੀ ਵਧੀਆ ਲੱਗਦੀ ਆ।
ਆ ਦੇ। ਕਿੰਨਾ? ਆ ਦੇ। ਤੂੰ ਤਾਂ ਹੁਣ
ਤੁਸੀਂ ਵੱਡੇ ਭਰਾ ਹੈਗੇ ਭਾਜੀ।
ਕਿੰਨੇ ਪੈਸੇ ਕਹਿੰਦਾ?
ਆ ਦੇਖੋ,
ਫੁੱਟ ਕਹਿੰਦਾ ਇਹ 40 ਰੁਪਏ ਦੀ।
ਉਹ ਭਰਾਵਾ, ਜੈ ਜੈ ਕਰ।
ਇਹ ਦੇਖੋ ਕੋਈ ਦੁਕਾਨ ਦਾ ਰੇਟ ਮੇਰਾ ਭਰਾ 50 60 ਰੁਪਏ ਹੈਗਾ।
ਜੈ ਜੈ ਕਰ ਲੈ।
ਫੇਰ ਰਹਿਣ ਦੇ, ਕੋਈ ਗੱਲ ਨਹੀਂ।
ਨਹੀਂ ਯਾਰ, ਜ਼ਿਆਦਾ ਹੈ।
ਚੱਲ ਤੂੰ ਜੈ ਜੈ ਕਰਕੇ ਲੈ ਦੇ, ਪੱਟ ਵੀ ਨਾ ਹੁਣ।
ਚਲੋ 1 ਫੁੱਟ ਤੁਹਾਨੂੰ ਆਪਣੇ ਵੱਲੋਂ ਲੈਸ ਕਰ ਦੂੰਗਾ, ਠੀਕ ਹੈ?
ਉਹ ਨਹੀਂ, ਹੈਂ, ਕੱਪੜਾ ਤਾਂ ਹੋਣਾ, ਪਹਿਲਾਂ ਰੇਟ ਦਾ
ਕਪੜਾ ਹੈਗਾ ਕੋਈ ਤੁਹਾਡੀ ਗੱਡੀ 'ਚ ਸਾਫ ਕਪੜਾ ਦਿਓ ਮਾੜਾ ਜਿਹਾ।
ਕੱਪੜੇ ਰੇਟ
ਮੁਕਾ ਲਾ।
2 ਰੁਪਏ ਕੱਟ ਦੇ ਦੀ, 38 ਲਾ ਦੋ।
ਨਾ ਤੂੰ ਤਾਂ ਹੁਣ
ਨਹੀਂ ਨਹੀਂ ਯਾਰ, ਆਏ ਨਾ ਨਾ ਕਰ।
ਇਹ ਤੁਹਾਡੇ ਮੈਂ ਉਹ ਵੀ ਚਲੋ ਆਪਣੇ ਵੱਲੋਂ ਕੱਟ ਕਰਦਾ ਪਿਆ।
ਰੁਪਈਏ ਤੈਨੂੰ ਹੁਣ ਦੇਣੇ।
ਨਹੀਂ, ਇਹ ਮਤਲਬ ਉਤਰੂਗੀ ਤਾਂ ਨਹੀਂ ਚੇੜ ਜਾਏ ਨਾ।
ਜਾਇਜ਼ ਜਾਇਜ਼, ਬਿਲਕੁਲ ਜਾਇਜ਼।
ਆ ਨਾ ਓਏ ਯਾਰ, ਯਾਰ ਅਸੀਂ ਕਿਹੜਾ ਰੋਜ਼ ਇੱਥੇ ਆਣਾ।
ਉਤਰੇਗੀ, ਮੈਂ ਫ੍ਰੀ ਲਾਉਂਗਾ। ਅਸੀਂ ਇੱਥੇ ਹੀ ਰਹਿੰਦੇ ਹਾਂ। ਇਹ ਉਤਰਦੀ ਨਹੀਂ, 5-5 ਸਾਲ ਗੱਡੀਆਂ ਤੇ ਲੱਗੀ ਰਹਿੰਦੀ ਹੈ।
ਦੇਖ ਲਾ।
ਭਾਜੀ ਯਾਰ, ਮੇਰਾ ਨੰਬਰ ਲੈ ਲਈ, ਵੀਡੀਓ ਚੱਲਦੀ ਪਈ ਤੇਰੇ ਕੋਲ ਲੋੜ ਹੀ ਨਹੀਂ। ਨਾਲੇ ਗੱਡੀ ਦੇ ਵਧੀਆ ਵੀਲ ਪਵਾਏ।
ਬਾਈ।
ਹਾਂਜੀ ਭਾਜੀ।
ਕਿੰਨੇ ਦੇਣੇ? ਜੈ ਜੈ ਲਾਈ ਤਾਂ ਤੂੰ ਅੱਧੋ ਅੱਧ ਚੱਕਿਆ।
ਚੱਲ ਮੈਂ ਬੋਣੀ ਕਰਨੀ ਹੈਗੀ, 35 ਰੁਪਏ ਲਾ ਦੂੰਗਾ, ਇਸ ਤੋਂ ਥੱਲੇ ਨਹੀਂ, ਠੀਕ ਹੈ?
ਨਾ ਨਾ, ਮੈਂ ਰੁਪਈਏ ਤੈਨੂੰ 20 ਰੁਪਏ ਫੁੱਟ ਦੇਣੇ।
20 ਰੁਪਏ ਕੀ ਫਾਇਦਾ ਭਾਜੀ, ਇਤਨਾ ਤਾਂ ਦੁਕਾਨ
40 ਦਾ ਜ਼ਿਆਦਾ ਯਾਰ।
ਬਾਈ ਆ ਦੇਖ।
ਕਿੱਦਾਂ? ਨਹੀਂ ਨਹੀਂ, ਉਹ ਆਹ ਤਾਂ ਉੱਪਰ ਤੇ ਆ ਰੰਗ ਤਾਂ ਉਤਰ ਜਾਣਾ, ਉਹ ਸਿਲਵਰ ਬਣ।
ਵਧੀਆ। ਅੱਛਾ ਕ੍ਰੋਮ, ਹਾਂ ਠੀਕ ਠੀਕ ਹੈ।
ਹਾਂ, ਹੋਰ ਤੇਰੇ ਭਾਵੇਂ ਹੁਣ ਅਸੀਂ ਆਹ ਰੰਗ ਦੀ ਲੱਗੇ ਲੋ।
ਅੱਛਾ ਪਿੱਛੇ ਲਵਾਈ ਦੀ ਹੈ। ਨਾ ਭਾਈ, ਮੈਂ ਝੂਠ
ਉਹ ਨਹੀਂ ਨਹੀਂ ਨਹੀਂ, ਆ ਦੇਖ, ਹਾਂ ਆ ਦੇਖ, ਆਹ ਚੀਜ਼ ਬਣ ਗਈ ਨਾ, ਆ ਦੇਖ
ਤੇ ਕੋਣੇ ਨਾ ਮੈਂ ਆ ਦੇ ਆ ਪਿੱਛੇ ਵਧੀਆ ਲੱਗਦਾ ਆ। ਇਹ ਆ ਲੈ।
ਠੀਕ ਹੈ ਭਾਜੀ।
ਹਾਂ
ਮੈਂ ਇਹ ਜਲੰਧਰ ਤੁਸੀਂ ਕਹਿਣਾ ਸਾਰੀ ਗੱਡੀ ਨੂੰ ਪੇਂਟ ਕਰਾ ਕੇ ਜਾਣਾ ਅੱਜ।
ਬਣ ਗਈ ਗੱਲ।
ਲੈ ਲੈ।
ਉਰੇ ਵੀ ਲੱਗਣੀ ਉੱਪਰ।
ਇੱਧਰ ਕੀ ਰਾਤੀ ਕਾਲੀ ਉਹ ਨਵੀਨ ਲੋਕ ਲੋਕ ਕੱਪੜਾ ਹੈਗਾ ਉਹ ਯਾਰ, ਕੱਪੜਾ ਲਿਆਂਦਾ।
ਕੱਪੜਾ ਦੇ ਯਾਰ ਇਹਨੂੰ ਕੱਢ ਕੇ ਵਿੱਚ ਤੇ। ਖੜ ਜਾ ਇੱਕ ਮਿੰਟ, ਉਹ ਕੱਪੜਾ ਲੈ ਲੈ ਭਰਾਵਾ, ਫਾਹਾ ਨਾ ਵੱਢ ਮੇਰਾ ਬਾਈ।
ਨਹੀਂ ਨਹੀਂ, ਬੰਦ ਕਰੋ, ਬੰਦ ਕਰੋ, ਬਾਰੀ ਬੰਦ ਕਰ ਦੋ।
ਕਿੰਨੇ ਪੈਸੇ? ਕਿੰਨੇ ਪੈਸੇ ਕਿੱਥੇ?
ਇਹ 20 ਰੁਪਏ ਫੁੱਟ ਕਹਿੰਦਾ ਬਾਈ। ਠੀਕ ਆ, 40 ਨੂੰ ਕਹਿੰਦਾ ਦਾ
ਠੀਕ ਹੈ ਵੀ
ਚੱਲ ਠੀਕ ਆ, ਵਧੀਆ ਜੱਚਣ ਲੱਗ।
ਹਨਾ, 20 ਨੂੰ ਤਾਂ ਜਾਇਜ਼ ਆ
ਉਤਰੂ ਤਾਂ ਨਹੀਂ ਬਾਈ, ਚੰਗੀ ਤਰ੍ਹਾਂ ਹੋਵੇ।
ਉਤਰੇਗੀ ਭਾਜੀ, ਮੈਂ ਫ੍ਰੀ ਲਾਉਂਗਾ,
ਕਹਿੰਦਾ ਉਤਰ।
ਉਹ ਭਰਾਵਾ ਮੈਂ ਕਿਹੜਾ ਉਹ ਅਸੀਂ ਤਾਂ ਹਾੜੀ ਸੋਹਣੀ ਕਿਤੇ ਆਣੇ ਵਾਲੇ ਜਲੰਧਰ।
ਸਾਲ ਦੀ ਮੇਰੀ ਗਾਰੰਟੀ ਹੈ, ਪਹਿਲਾਂ ਉਤਰੇਗੀ ਫ੍ਰੀ ਲਾਉਂਗਾ।
ਦੇਖ ਲੈ, ਗੇੜਾ ਸਾਡਾ ਵੱਜਦਾ ਰਹਿੰਦਾ।
ਕੋਈ ਨਹੀਂ ਵੱਡੇ ਭਾਜੀ ਯਾਰ, ਤੁਸੀਂ ਤਾਂ ਮੇਰੇ ਕੋਲ ਖੁਦ ਆਓਗੇ ਯਾਰ,
ਨੰਬਰ ਬੋਲ ਮਾੜਾ ਜਿਹਾ ਆਪਣਾ ਨੰਬਰ ਤਾਂ ਬੋਲ।
ਤੇਰੀ ਫੋਟੋ ਖਿੱਚ ਕੇ ਲੈਣੀ ਅਸੀਂ ਨਾਲੇ।
ਲੈ ਜਾ ਲੈ ਜਾ, ਵੀਡੀਓ ਬਣਦੀ ਪਈ ਨਹੀਂ।
ਹਾਂ ਮੁੰਡਾ,
ਵੇ ਵੀਡੀਓ 'ਚ ਬੋਲਦੇ ਨੰਬਰ, ਤੈਨੂੰ ਹੋਰ ਵੀ ਕੰਮ ਆ ਜਾਊਗਾ।
ਇਹ ਵੀਡੀਓ ਬੋਲਦੇ ਨੰਬਰ, ਵੀਡੀਓ 'ਚ ਨੰਬਰ ਬੋਲਦੇ।
ਹਾਂ, ਨੰਬਰ ਲਿਖੋ,
ਬਲੌਗ ਬਣਦਾ ਇਹ, ਵੀਡੀਓ ਨਹੀਂ।
ਤੇਰਾ ਬਲੌਗ ਬਣਦਾ ਪਿਆ।
ਬਣਾ ਲਓ ਬਣਾ ਲਓ ਭਾਜੀ, ਗਲਤ ਕੰਮ ਕਰਾਂਗੇ ਤਾਂ ਡਰ ਹੋਊਗਾ।
ਇਹ ਕੱਟ ਦੇ
ਲਿਖੋ ਭਾਈ ਨੰਬਰ 6284621058।
ਹਾਂ ਠੀਕ ਆ, ਗੱਲ ਆਏ ਆ, ਜੇ ਇੱਧਰ ਏਰੀਏ ਦੇ ਕਿਸੇ ਨੇ ਬੰਦੇ ਨੇ ਲਵਾਣੀ ਹੋਈ ਤੈਨੂੰ ਫੋਨ ਵੀ
ਆਪਣੇ ਨਾਮ ਵੀ ਬੋਲਦੇ,
ਕੋਈ ਨਹੀਂ, ਇਹ ਗੱਲ ਕਹੀ।
ਆਜੂ। ਠੀਕ ਨੀ?
ਆਪਣੇ ਨਾਮ ਵੀ ਬੋਲਦੇ।
ਵੈਸੇ ਬਾਈ, ਆਹ ਖੂੰਜਾ ਜਿਹਾ ਗੋਲ ਕਰ ਦੇ ਯਾਰ ਮਾੜਾ ਜਿਹਾ।
ਸਾਡੀ ਗੱਡੀ ਦੇਖ ਕੇ ਹੋਰ।
ਇਹ ਕਰ ਅੱਗੋਂ ਕੱਟ।
वो कटिंग मैं आप ही कर दूंगा।
ਹਾਂ, ਕੱਪੜਾ ਕੁੱਪੜਾ ਫਸ ਕੇ ਪੱਟ ਹੋ ਜਾਣੀ ਇਹ। ਅਮਨ ਯਾਰ, ਲੱਗਦੀ ਘੈਂਟ ਆ ਉਦਾਂ।
ਯਾਰ, ਗੱਲ ਬਣ ਗਈ।
ਗੱਲ ਬਣ ਗਈ, ਸਹੀ ਗੱਲ ਆ।
ਪੂਰੇ ਯਾਰ ਕੰਮੇ ਫਿਰ ਦੇਖ ਲਾ ਉਹਦੇ।
ਹਾਂ।
100 ਰੁਪਏ ਲੱਗ ਗਈ ਕਿਤੇ।
ਹੈਂ?
ਜਿਹੜੇ ਲਾਉਂਦੇ ਨਾ ਆਪਾਂ ਕ੍ਰੋਮ ਭਾਜੀ, ਦੁਕਾਨ ਤੇ ਨਾ ਭਾਜੀ।
ਆਜੋ, ਆਜੋ, ਆਜੋ ਜਨਾਬ, ਆਜੋ। ਲੈ ਵੀ ਮਿੱਤਰਾ, ਹੁਣ ਅਲਾਏ ਪੈ ਗਏ, ਮੁੰਡਾ ਲੱਗਿਆ ਹੁਣ ਪਾਲਿਸ਼ ਮਾਰਨ।
ਹਾਂ। ਇਹ ਕਿਆ?
ਕਹਿੰਦਾ ਟਾਇਰ ਵੀ ਚਮਕਾ ਕੇ ਭੇਜਣੇ ਆ ਨਾ।
ਏਦਾਂ ਨਾ ਲਾ ਭਰਾਵਾ। ਓਏ ਲਾ ਦੇ, ਲਾ ਦੇ, ਲਾ ਦੇ, ਲਾ ਦੇ। ਉਹ ਭਾਜੀ ਰਹਿਣ ਦੇ, ਏਦਾਂ ਨਾ ਲਾ ਭਰਾਵਾ।
ਨਾ, ਨਾ,
ਇਹ ਲਾ, ਏਦਾਂ ਲਾ ਦੇ, ਠੀਕ ਆ, ਉਹ ਤੋਂ ਪਿੱਛੇ ਏਦਾਂ ਕੱਟ ਦੇ।
ਆਹ ਚੀਜ਼ ਠੀਕ ਆ, ਗੱਬੇ ਨੂੰ ਨਾ ਲਾ।
ਲੱਗਣਾ।
ਆਹ ਠੀਕ ਆ।
ਤੁਸੀਂ ਕਹੋਗੇ ਉਦਾਂ ਲਾ।
ਉਹ ਆਪਣੇ ਸਕੁਏਅਰ ਫੁੱਟ ਵਧਾਈ ਜਾਂਦਾ ਹੁਣ।
ਸਹੀ ਗੱਲ ਆ। ਲਓ ਜੀ ਭਾਈ, ਪਵਾ ਤੇ ਅਲਾਏ ਹੈਂ। ਹੁਣ ਦੇਖੋ ਗੱਡੀ ਦੀ ਲੁੱਕ।
ਮਾੜੀ ਲੱਗਦੀ ਆ।
ਦੇਖ ਬਾਈ ਹੁਣ, ਹੈਂ, ਬਣ ਗਈ ਗੱਲ।
ਰੰਗ ਤੇ ਕਿੰਨਾ ਉੱਠਿਆ ਯਾਰ ਧੋਤੀਆ।
ਹੈਂ, ਹਾਂ, ਤੋਤਾਪੁਰੀ ਰੰਗ ਸਾਲਾ ਜੱਚਦਾ ਬਹੁਤ ਆ।
ਉੱਠਿਆ ਯਾਰ ਦੇਖ।
ਬੜਾ ਉੱਠਦਾ, ਸਹੀ ਗੱਲ ਆ। ਲਓ ਜੀ, ਲਿਆ ਹੁਣ। ਵਾਹ ਵੀ ਵਾਹ, ਬਣਾਤੀ ਗੱਲ। ਦੇਖੀ, ਦੇਖੀ ਬਾਈ, ਮਾੜਾ ਜਿਹਾ ਹੋ ਕੇ ਉਧਰ ਨੂੰ ਕਰਾ ਦੇ ਬੈਕ। ਜਵਾਨ ਸਾਡਾ। ਚੱਲ, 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 ਆਏਂ ਨਹੀਂ ਰਸਤਾ ਮਿਲਣਾ ਉਰੇ। ਲਓ ਜੀ, ਕਰੋ ਲੁੱਕ ਚੈੱਕ, ਬਣਾਤੀ ਗੱਲਬਾਤ ਐਨ। ਹੁਣ ਪਤਾ ਲੱਗਦਾ ਬਈ ਹਾਂ, ਗੱਡੀ ਲਈ ਆ ਭਿੰਡਰ ਨੇ। ਹੈਂ?
ਅੱਜ ਬਾਈ।
ਬਣਾਤੀ ਕਿ ਨਾ ਗੱਲਬਾਤ? ਵਾਹ ਜੀ ਵਾਹ। ਤੇ ਹੁਣ ਅਲਾਏ ਵੀਲ ਅਸੀਂ ਲਏ ਪਵਾ। ਹੈਂ, ਹੁਣ ਮੁੰਡੇ ਕਹਿੰਦੇ ਵੀ ਭੁੱਖ ਲੱਗੀ ਹੋਈ ਆ ਬਹੁਤ ਜ਼ਿਆਦਾ। ਤੇ ਕਿਹੜਾ, ਕਿਆ ਨਾਮ ਆ ਬਾਈ ਦੁਕਾਨ ਦਾ?
ਆਜੇ।
ਅਜੇ।
ਆਜੇ ਰੈਸਟੋਰੈਂਟ।
ਅਜੇ ਰੈਸਟੋਰੈਂਟ ਆ ਜੀ ਇਹ। ਇਹ ਸਾਹਮਣੇ ਬਾਈਆਂ ਦੀ, ਇੱਧਰ ਬਾਈ ਬਣਾ ਰਹੇ ਆ ਜੀ। ਤੇ ਆ ਇਹਨਾਂ ਦੀ ਲੋਕੇਸ਼ਨ ਆ ਜਿਹੜੀ ਵੀ। ਤੇ ਇੱਧਰ ਵੀ ਇਹਨਾਂ ਨੇ ਬੈਠਣ ਵਾਸਤੇ ਬਣਾਇਆ ਹੋਇਆ। ਮੁੰਡਾ ਕਹਿੰਦਾ ਵੀ ਹੁਣ ਭੁੱਖ ਲੱਗੀ ਵੀ ਆ, ਪਾਰਟੀ ਕਰਨੀ ਛੋਲੇ ਭਟੂਰਿਆਂ ਦੀ।
ਹੋਰ, ਹੋਰ।
ਹਾਂ।
ਯਾਰ ਨਹੀਂ, ਖਾਣਾ ਤਾਂ ਕੁਛ ਹੋਰ, ਭੁੱਖ ਲੱਗੀ ਵੀ ਜ਼ਿਆਦਾ।
ਨਹੀਂ ਨਹੀਂ, ਭੁੱਖ ਲੱਗੀ ਵੀ, ਸਹੀ ਗੱਲ ਆ ਯਾਰ, ਮੈਨੂੰ ਆਪ ਲੱਗੀ ਵੀ ਭਰਾ।
ਆਇਓ ਬਈ।
ਚੱਕੋ, ਚੱਕੋ ਮਾਰਾ, ਚੱਕੋ ਹੁਣ ਛਕੋ ਫਿਰ।
ਤੇ ਤੇਲ ਮਾੜਾ ਨਹੀਂ ਹੈਗਾ ਵਿੱਚ।
ਹੈਂ?
ਤੇਲ ਮਾੜਾ ਨਹੀਂ ਹੈਗਾ ਵਿੱਚ।
ਤੇਲ, ਹਾਂ, ਸਹੀ ਗੱਲ। ਓ ਵਾਹ ਵੀ ਵਾਹ।
ਲੱਸੀ ਦੇਖ।
ਲੱਸੀ ਦੇਖ ਯਾਰ, ਮੁੰਡੇ ਨੇ ਬਹਿ ਜਾ ਬਹਿ ਜਾ ਹੀ ਕਰਾਤੀ। ਕਾਜੂ ਬਦਾਮ ਪਾਏ ਹੋਏ ਲੱਸੀ 'ਚ। ਹੈਂ? ਗੱਲਬਾਤ ਐਂਡ ਲਾਤੀ ਯਾਰ। ਚਲੋ ਜੀ, ਫਿਰ ਹੁਣ ਛਕ ਲਈਏ ਪ੍ਰਸ਼ਾਦਾ, ਫੇਰ ਮਿਲਦੇ ਆ ਤੁਹਾਨੂੰ।
ਹਾਂ ਬਾਈ, ਫਿਰ ਕਿੱਦਾਂ ਹੁਣ ਗੱਡੀ ਕਿੱਦਾਂ ਲੱਗਦੀ?
ਮੈਂ ਲੈ ਓਕੇ ਰਿਪੋਰਟਾਂ।
ਖੁਸ਼ ਆ?
ਹਾਂ ਪੂਰਾ।
ਹਾਂ ਬਸ ਠੀਕ ਆ।
ਗੱਡੀ ਜਾਂਦੀ ਪਛਾਣੀ ਹੁਣ।
ਲੈ ਬਾਈ, ਸੱਚੀ ਨਹੀਂ ਪਛਾਣ।
ਨਹੀਂ ਹੈ ਵਧੀਆ ਗੱਡੀ।
ਦੇਖ
ਦੇਖ ਬਾਈ, ਗੱਡੀ ਦੇ ਬੂਟ ਬਾਟ ਪਏ ਹੋਣ ਜਿੱਦਾਂ ਸਾਡੇ ਪਏ ਆ, ਤਾਂ
ਇੰਨਾ
ਹਾਂ
ਹੀ ਗੱਡੀ ਵੀ ਸਾਡੇ ਨਾਲ ਵਧੀਆ ਤੁਰਦੀ ਲੱਗਦੀ ਆ।
ਗੱਡੀ ਰੋਡ ਲੱਗ ਗਿਆ ਹੁਣ, ਰੋਡ
ਨਹੀਂ ਬੂਟ
ਹਾਂ
ਲੱਗ ਗਿਆ ਗੱਡੀ ਦਾ।
ਸਾਡੇ ਵਧੀਆ ਪਏ ਹੋਣ, ਗੱਡੀ ਦੇ ਨਾ ਹੋਣ, ਇੱਥੇ ਕੰਮ ਹੋਣ ਲੱਗਦਾ ਨਾ ਕੰਮ ਓਕੇ।
ਹਾਂ ਹਾਂ, ਉਹ ਵੀ ਨਹੀਂ ਗੱਲ। ਹਾਂ
ਇਹਦੇ ਰੋਡ ਤੇ ਨਹੀਂ ਚੱਲਣੀ ਹੁਣ।
ਹਾਂ
ਵਧੀਆ।
ਇਹ ਨਾਲੇ ਹੁਣ ਨਾ ਰੋਡ ਤੇ ਨਹੀਂ ਚੱਲਣੀ ਗੱਡੀ, ਇਹ ਲੋਕਾਂ ਦੀਆਂ ਹਿੱਕਾਂ 'ਚ ਚੱਲਣੀ ਆ ਗੱਡੀ ਦੇ।
ਹਾਂ, ਐ ਤੇਰੇ।
ਹੁਣ ਕੀਤੀ ਮੁੰਡੇ ਨੇ ਗੱਲ ਸਿਰੀ ਆ।
ਦੇਖੀ ਜਾਇਓ ਹੁਣ।
ਹਾਂ, ਆ ਕਰੀ ਗੱਲ ਬਾਈ, ਸਹੀ ਗੱਲ ਆ।
ਇਹ ਮੁੰਡਾ ਪੂਰਾ ਕਮੈਂਟ ਕਦੇ ਕਦੇ ਕਰ ਲੈਂਦਾ ਕਮੈਂਟ ਵੀ ਹੈ।
ਹਾਂ ਨਾ ਨਾ, ਗੱਡੀ ਬਾਈ ਐਨ ਘੈਂਟ ਲੱਗਦੀ ਆ। ਚਲੋ ਦੱਸਿਓ ਜੀ ਤੁਸੀਂ ਵੀ ਕਮੈਂਟਾਂ 'ਚ ਕਿਵੇਂ ਲੱਗੇ ਅਲਾਏ ਵੀਲ। ਚਲੋ ਠੀਕ ਆ ਜੀ, ਮਿਲਦੇ ਫਿਰ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ।